ਪਰ ਜਿਹੜਾ ਹੈਲਥ ਕੇਅਰ ਆ, ਜਿਹੜੀ ਤੁਸੀਂ ਆਪਣੀ ਲੈਂਗੁਏਜ 'ਚ ਕਿਸੇ ਦੀ ਹੈਲਪ ਕਰ ਦੇਣੀ ਆ, ਉਹ ਡਿਫਰੈਂਟ ਫੀਲਿੰਗ ਹੀ ਹੁੰਦਾ ਹੈ। ਜਿਹੜਾ ਪੇਸ਼ੈਂਟ ਆ, ਉਹ ਆਪਣੀ ਮਦਰ ਟੰਗ 'ਚ ਤੁਹਾਨੂੰ ਦੱਸ ਸਕੇ ਕੀ ਪ੍ਰੋਬਲਮ ਆ। ਕੋਈ ਕਈ ਟਰਮੀਨੋਲੋਜੀ ਮੈਨੂੰ ਵੀ ਸਿੱਖਣੀ ਪਈ ਜਿਹੜੀ ਸਾਡੀ ਮੈਡੀਕਲ ਟੈਕਸਟ ਬੁੱਕਸ 'ਚ ਨਹੀਂ ਸੀ। ਕਾਉ ਮਾਓ, ਝੋਲਾ, ਇਹ ਕੀ ਚੀਜ਼ਾਂ ਹੁੰਦੀਆਂ। ਬੱਚਿਆਂ ਨੇ ਹੁਣ ਮੋਬਾਈਲ ਫੋਨਸ ਯੂਜ਼ ਕਰਨੇ ਆ, ਸਕਰੀਨ ਟਾਈਮਸ ਵੀ ਯੂਜ਼ ਕਰਦੇ ਆ, ਉਹਦੇ ਨਾਲ ਵੀ ਕਾਫੀ ਇੰਪਲੀਕੇਸ਼ਨਸ ਹੁੰਦੀਆਂ ਵਿਜ਼ਨ ਤੇ। ਅਮਰੀਕਨ ਅਕੈਡਮੀ ਆਫ ਪੀਡੀਆਟ੍ਰਿਕਸ ਦੀਆਂ ਗਾਈਡਲਾਈਨਸ ਆ, ਜਿਹੜਾ 2 ਸਾਲ ਤੋਂ ਥੱਲੇ ਬੱਚਾ ਹੈ, ਉਹਦਾ ਸਕਰੀਨ ਟਾਈਮ 0 ਹੋਣਾ ਚਾਹੀਦਾ। ਮੇਰੀ ਸੁਜੈਸਚਨ ਇਹ ਆ ਵੀ ਆਪਾਂ ਉਹਨਾਂ ਨੂੰ ਥੋੜਾ ਰਿਡਿਊਸ ਕਰੀਏ ਸਕਰੀਨ ਟਾਈਮ। ਸੋ ਇੱਕ ਰੂਲ ਹੁੰਦਾ ਹੈ, ਅਸੀਂ ਫੀਲਡ 'ਚ ਕਹਿੰਦੇ ਆ 20-20-20 ਰੂਲ, ਵੀ ਹਰ 20 ਮਿੰਟ ਬਾਅਦ ਤੁਸੀਂ 20 ਫੀਟ ਦੇਖੋ 20 ਸੈਕਿੰਡਸ ਵਾਸਤੇ। ਇਹ ਕਾਫੀ ਕਾਮਨ ਕੰਪਲੇਂਟ ਹੁੰਦੀ ਆ ਵੀ ਪਾਣੀ ਨਿਕਲਦਾ, ਫਿਰ ਕਿਵੇਂ ਡਰਾਈ ਆਈਸ ਹੋ ਸਕਦੀ ਆ? ਪਰ ਜਿਹੜੀ ਆਪਣੀ ਟੀਅਰ ਫਿਲਮ ਆ, ਉਹਦੇ ਕਾਫੀ ਲੇਅਰਸ ਹੁੰਦੇ ਆ, ਜਿਵੇਂ ਇੱਕ ਅਸੀਂ ਕਹਿ ਦਿੰਦੇ ਆ ਵੀ ਉਹਦੀ ਪਾਰਟਸ ਹੁੰਦੇ ਆ, ਤੇ ਜੇ ਇੱਕ ਸਰਟਨ ਪਾਰਟ ਉਹਦਾ ਮਿਸਿੰਗ ਆ, ਉਹਦੇ ਨਾਲ ਫਿਰ ਤੁਹਾਡੀਆਂ ਆਈਜ਼ ਵਾਟਰ ਹੁੰਦੀਆਂ ਆ। ਕੋਲ ਅਸੀਂ ਪੇਸ਼ੈਂਟਸ ਨੂੰ ਕਹੀਦਾ ਵੀ ਪਾਣੀ ਦੇ ਛਿੱਟੇ ਜਿਹੜੇ ਆ, ਐਕਚੁਅਲੀ ਆਪਾਂ ਨਾ ਮਾਰੀਏ, ਪਾਣੀ ਅੱਖਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਜਿਹੜੀਆਂ ਗਲਾਸਿਸ ਆ, ਐਡਲਟ ਏਜ ਦੇ ਵਿੱਚ ਕਈਆਂ ਨੂੰ ਤਾਂ ਫਰਮ ਬਰਥ ਲੱਗ ਜਾਂਦੀ ਆ, ਕਈਆਂ ਨੂੰ ਸਕੂਲ ਏਜ 'ਚ ਲੱਗ ਜਾਂਦੀ ਆ, ਪਰ ਜਿਹੜੀ ਜਿਹੜੀ ਪਬਲਿਕ ਆ, ਕਈ ਵਾਰੀ 40 ਸਾਲ ਤੋਂ ਬਾਅਦ ਜਿਹੜੀ ਉਹਨਾਂ ਦੀ ਰੀਡਿੰਗ ਵਿਜ਼ਨ ਆ, ਉਹ ਰਿਡਿਊਸ ਹੋਣ ਲੱਗ ਪੈਂਦੀ ਆ। ਜਿਹੜੀ ਯੂਵੀ ਲਾਈਟ ਆ, ਉਹ ਜੇ ਆਪਾਂ ਜ਼ਿਆਦਾ ਆਪਣੀ ਅੱਖ ਨੂੰ ਐਕਸਪੋਜ਼ ਕਰੀਏ, ਫਿਰ ਜਿਹੜੀਆਂ ਆਈ ਕੰਡੀਸ਼ਨਸ ਆ, ਉਹ ਛੇਤੀ ਹੋ ਸਕਦੀਆਂ, ਜਿਵੇਂ ਕੈਟਰੈਕਟ ਹੋ ਗਿਆ, ਜਿਹਨੂੰ ਆਪਾਂ ਪੰਜਾਬੀ 'ਚ ਚਿੱਟਾ ਮੋਤੀਆ ਕਹਿ ਦਿੰਦੇ ਆ। ਸੋ ਸੀਨੀਅਰਸ ਦੇ ਵਿੱਚ ਏਜ ਦੇ ਨਾਲ ਤਾਂ ਕਾਫੀ ਚੇਂਜਸ ਆਉਂਦੀਆਂ, ਜਿਹੜੀਆਂ ਸਟਰਕਚਰਸ ਹੁੰਦੇ ਆ ਅੱਖ ਦੇ ਵਿੱਚ, ਉਹ ਕਾਫੀ ਚੇਂਜ ਹੋ ਸਕਦੇ ਆ। ਜਿਨ੍ਹਾਂ ਨੂੰ ਡਾਇਬੀਟੀਜ਼ ਆ, ਜਿਨ੍ਹਾਂ ਦੀ ਸ਼ੂਗਰ ਉੱਤੇ ਥੱਲੇ ਜਾਂਦੀ ਆ, ਕੰਟਰੋਲ 'ਚ ਨਹੀਂ ਰਹਿੰਦੀ, ਉਹ ਚੇਂਜਸ ਆ ਸਕਦੀਆਂ ਬੈਕ ਆਫ the ਆਈ ਤੇ। ਜਦੋਂ ਆਪਾਂ ਵੇਟ ਕਰੀ ਜਾਂਦੇ ਆ, ਆਪਾਂ ਆਪਣੇ ਆਪ ਹੀ ਇਲਾਜ ਕਰੀ ਜਾਂਦੇ ਆ, ਉਹ ਚੀਜ਼ ਫਿਰ ਜਦੋਂ ਸਾਡੇ ਕੋਲ ਆਉਂਦੀ ਆ, ਉਹ ਕਾਫੀ ਪ੍ਰੋਗਰੈਸਡ ਹੋ ਜਾਂਦੀ ਹੈ।
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਅਲਬਰਟਾ ਵੀਕਲੀ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਡਾਕਟਰ ਰੂਪਾਲੀ ਤੂਰ ਹੋਰਾਂ ਦੇ ਨਾਲ। ਆਪਾਂ ਸੁਣਦੇ ਆਏ ਹਾਂ ਵੀ ਦੰਦ ਗਏ ਤੇ ਸਵਾਦ ਗਿਆ, ਅੱਖਾਂ ਗਈਆਂ ਤੇ ਜਹਾਨ ਗਿਆ। ਜੀ ਹਾਂ, ਰੂਪਾਲੀ ਤੂਰ ਜਿਹੜੀ ਆ ਉਹ ਆਪਟੋਮੈਟਰਿਸਟ ਆ ਔਰ ਅੱਖਾਂ ਦੇ ਇਲਾਜ ਲਈ ਜਿਹੜਾ ਹੈ ਜੀ ਸਾਨੂੰ ਸਾਰਿਆਂ ਤੋਂ ਪਹਿਲਾਂ ਉੱਥੇ ਹੀ ਜਾਣਾ ਪੈਂਦਾ ਆ ਦਿਖਾਲਣ ਲਈ। ਅੱਜ ਰੂਪਾਲੀ ਤੂਰ ਨਾਲ ਗੱਲਬਾਤ ਕਰਾਂਗੇ। ਸਾਡੀ ਆਪਣੀ ਹੀ ਬੇਟੀ ਆ ਔਰ ਬੜਾ ਮਨ ਨੂੰ ਚਾਅ ਹੁੰਦਾ ਕਿ ਬੱਚੇ ਜਿਹੜੇ ਆ ਇੱਥੋਂ ਹੀ ਪੜ੍ਹਾਈਆਂ ਲਿਖਾਈਆਂ ਕਰਕੇ ਤੇ ਹੁਣ ਉਹ ਕਮਿਊਨਿਟੀ ਦੀ ਸਰਵਿਸ ਦੇ ਵਿੱਚ ਆਏ ਨੇ ਐਜ਼ ਏ ਡਾਕਟਰ, ਤੇ ਬੜਾ ਮਾਣ ਵੀ ਮਹਿਸੂਸ ਹੁੰਦਾ। ਰੁਪਾਲੀ, ਜੀ ਆਇਆਂ ਨੂੰ।
Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁਨੀਤ ਅੰਕਲ।
ਰੁਪਾਲੀ, ਤੂੰ ਇਹ ਦੱਸ ਮੈਨੂੰ ਪਹਿਲਾਂ ਵੀ ਤੇਰਾ ਡਾਕਟਰ ਬਣਨ ਦਾ ਕਿਵੇਂ ਜਿਹੜਾ ਸਬੱਬ ਬਣਿਆ?
ਹਾਂਜੀ, ਇਹ ਮੈਂ ਕਹੂੰਗੀ ਵੀ ਸ਼ੁਰੂਆਤ ਉਦੋਂ ਹੋਈ ਆ ਵੀ ਜਦੋਂ ਮੇਰੇ ਜਿਹੜੇ ਦਾਦਾ ਜੀ ਸੀਗੇ, ਉਹ ਸਾਡੇ ਨਾਲ ਰਹਿੰਦੇ ਹੁੰਦੇ ਸੀ ਛੋਟੇ ਹੁੰਦੇ ਤੋਂ ਹੀ।
ਅੱਛਾ, ਇੱਥੇ ਕੈਨੇਡਾ ਦੇ ਵਿੱਚ?
ਕੈਨੇਡਾ ਦੇ ਵਿੱਚ, ਐਡਮਿੰਟਨ 'ਚ ਹੀ। ਬਰਥ ਮੇਰਾ ਇੱਥੋਂ ਦਾ ਹੀ ਆ, ਉਹ ਨਾਲ ਹੀ ਹੁੰਦੇ ਸੀ ਸਾਡੇ ਤੇ ਉਹਨਾਂ ਨੇ ਜੋ ਦੱਸਣਾ ਵੀ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸੀ ਉਹ ਕੈਪਟਨ ਡਾਕਟਰ ਰਹੇ ਆਰਮੀ ਦੇ ਵਿੱਚ। ਫਿਰ ਉਹਨਾਂ ਦੀਆਂ ਸਟੋਰੀ ਸੁਣਾਉਣੀਆਂ, ਫਿਰ ਉਹਨਾਂ ਨੇ ਆਪਣੀਆਂ ਸਿਸਟਰਸ ਦੀਆਂ ਸੁਣਾਉਣੀਆਂ ਜਿਹੜੇ ਡਾਕਟਰ ਸੀਗੇ। ਫਿਰ ਮੈਨੂੰ ਉਹ ਸਟੋਰੀਜ਼ ਤੋਂ ਹੋ ਗਿਆ ਵੀ ਮੈਂ ਵੀ ਇਸ ਫੀਲਡ 'ਚ ਜਾਵਾਂ, ਮੈਡੀਕਲ ਲਾਈਨ 'ਚ, ਵੀ ਸਾਡੇ ਕਹਿ ਲਓ ਪਾਪਾ ਜੀ ਦੀ ਲੈਗੇਸੀ ਕੰਟੀਨਿਊ ਹੋਵੇ। ਫਿਰ ਉਦੋਂ ਤੋਂ ਉਹਨਾਂ ਨੇ ਐਜੂਕੇਸ਼ਨ ਤੇ ਕਾਫੀ ਜ਼ੋਰ ਦਿੱਤਾ ਹੁੰਦਾ ਸੀ, ਛੋਟੇ ਹੁੰਦਿਆਂ ਤੋਂ ਪੜ੍ਹਨਾ, ਸਕੂਲ ਤੋਂ ਆ ਕੇ ਵੀ ਹੋਰ ਬੁੱਕਸ ਪੜ੍ਹਨੀਆਂ। ਫਿਰ ਕਾਫੀ ਛੋਟੇ ਹੁੰਦੇ ਤੋਂ ਹੀ ਐਜੂਕੇਸ਼ਨ ਵਾਲੀ ਕਹਿ ਲਓ ਵੀ ਇੰਪੋਰਟੈਂਸ ਦਿੱਤੀ ਗਈ ਸੀਗੀ।
Oh, that's very good.
ਹਾਂਜੀ।
ਮਤਲਬ ਇਹ ਇੱਕੋ ਘਰ ਦੇ ਵਿੱਚ ਰਹਿਣ ਦੀ ਗੱਲ ਸੀ, ਇੱਥੇ ਕਿਹੜਾ ਵੱਖਰੇ ਵੱਖਰੇ ਘਰ ਸੀਗੇ ਇੱਥੇ? ਕੰਬਾਈਨਡ ਫੈਮਿਲੀ, ਸਾਰੇ ਘਰੇ ਰਹਿੰਦੇ ਸੀ?
ਹਾਂਜੀ, ਬਿਲਕੁਲ ਉਹੀ ਆ। ਮੈਂ ਕਈ ਵਾਰੀ ਸਾਡੇ ਟੀਚਰ ਨੇ ਕਹਿਣਾ ਵੀ ਤੁਸੀਂ ਡਰਾ ਕਰੋ ਵੀ ਤੁਹਾਡੀ ਫੈਮਿਲੀ ਚ ਕੌਣ ਕੌਣ ਆ, ਤੇ ਅਸੀਂ ਜੋ ਦਾਦਾ ਜੀ ਤੋਂ ਸ਼ੁਰੂ ਕਰਨਾ, ਫਿਰ ਦਾਦੀ ਜੀ, ਫਿਰ ਡੈਡ, ਫਿਰ ਮਮ। ਸੋ ਉਦੋਂ ਟਾਈਮਸ ਡਿਫਰੈਂਟ ਸੀਗੇ, ਐਕਸਟੈਂਡਡ ਫੈਮਿਲੀਜ਼ ਤੇ, ਪਰ ਉਹ ਜਿਹੜੀਆਂ ਚੀਜ਼ਾਂ ਸੀ ਉਹ ਅਸੀਂ ਕਾਫੀ ਉਹਨਾਂ ਤੋਂ ਸਿੱਖਿਆ, ਮੈਂ ਕਹਿੰਦੀ ਆ ਵੀ ਅੱਜ ਤੱਕ ਵੀ।
ਮਤਲਬ ਉਹ ਜਿਹੜਾ ਗ੍ਰੈਂਡ ਪੇਰੈਂਟਸ ਤੋਂ ਗੱਲਬਾਤ ਸਿੱਖਣ ਨੂੰ ਮਿਲੀ, ਉਹ ਉਦਾਂ ਤੁਹਾਨੂੰ ਕਈ ਵਾਰੀ ਜਿੱਦਾਂ ਕਹਿੰਦੇ ਹੁੰਦੇ ਐਜੂਕੇਸ਼ਨ 'ਚ ਨਹੀਂ ਮਿਲਦੀ।
ਨਹੀਂ ਮਿਲਦੀ, ਹਾਂਜੀ। ਉਹ ਜਿਹੜੀਆਂ ਹੋਮ ਚੀਜ਼ਾਂ ਆ, ਉਹਨਾਂ ਤੋਂ ਕਾਫੀ ਅਸੀਂ ਅੱਜ ਵੀ ਯੂਜ਼ ਕਰਦੇ ਹਾਂ।
ਅੱਛਾ, ਤੇ ਫਿਰ ਇੱਥੇ ਸਕੂਲਿੰਗ ਜਿਹੜੀ ਸੀਗੀ ਉਹ ਆਮ ਜਿਹੜੇ ਪਬਲਿਕ ਸਕੂਲ ਹੈ ਆਪਣੇ, ਉਹਨਾਂ ਦੇ ਵਿੱਚ ਹੀ ਕੀਤੀ?
ਹਾਂਜੀ, ਬਿਲਕੁਲ। ਮੈਂ ਆਮ ਪਬਲਿਕ ਸਕੂਲ 'ਚ ਹੀ, ਮਨੇਸਾ ਸਕੂਲ, ਜੇ ਪਰਸੀ ਪੇਜ, ਯੂਨੀਵਰਸਿਟੀ ਆਫ ਅਲਬਰਟਾ। ਫਿਰ ਉਸ ਤੋਂ ਬਾਅਦ ਮੈਂ ਇੰਗਲੈਂਡ ਗਈ ਸੀ ਉਦੋਂ ਆਪਣੀ ਆਪਟੋਮੈਟਰੀ ਦੀ ਡਿਗਰੀ ਕਰਨ। ਫਿਰ ਵਾਪਸ ਆਈ ਵਾਟਰਲੂ ਯੂਨੀਵਰਸਿਟੀ, ਤੇ ਹੁਣ ਫੁੱਲ ਸਰਕਲ ਮੋਮੈਂਟ ਆ, ਹੁਣ ਵਾਪਸ ਐਡਮਿੰਟਨ ਆ ਗਈ ਆ। ਹਾਂਜੀ, ਤੇ
ਆਪਣੇ ਕੈਨੇਡਾ ਦੇ ਵਿੱਚ ਜਿਹੜਾ ਆਪਟੋਮੀਟਰੀ ਦਾ ਸਕੂਲ ਉੱਥੇ ਵਾਟਰਲੂ ਹੀ ਹੈ ਭਲਾ?
ਹਾਂਜੀ, ਕਰੰਟਲੀ ਇੰਗਲਿਸ਼ ਸਪੀਕਿੰਗ ਜਿਹੜਾ ਕੱਲਾ ਵਾਟਰਲੂ ਆ, ਇੱਕ ਫ੍ਰੈਂਚ ਸਪੀਕਿੰਗ ਹੈਗਾ ਮੌਂਟਰੀਅਲ ਦੇ ਵਿੱਚ।
ਮੌਂਟਰੀਅਲ 'ਚ, ਓਕੇ।
ਤੇ ਹੁਣ ਕੈਲਗਰੀ ਚ ਕਹਿ ਰਹੇ ਆ ਵੀ ਇੱਕ ਹੋਰ ਸ਼ਾਇਦ ਬਣਾਇਆ ਜਾਊਗਾ, ਹਾਂਜੀ, ਇਨ ਦਾ ਬੁੱਕਸ ਆ।
ਬਣਾਇਆ ਜਾਊ। ਤੇ ਤੈਨੂੰ ਕਿਵੇਂ ਮਹਿਸੂਸ ਹੁੰਦਾ ਹੈ ਹੁਣ ਜਦੋਂ ਤੂੰ ਡਾਕਟਰ ਬਣ ਗਈ ਆ, ਕਮਿਊਨਿਟੀ ਦੇ ਵਿੱਚ ਵਿਚਰਦੀ ਆ, how do you feel?
I feel really proud, ਹੈ ਨਾ। I feel ਆਪਣੀ ਕਮਿਊਨਿਟੀ ਚ ਆ ਕੇ ਵੀ ਸਾਰੇ ਕਹਿੰਦੇ ਹੁੰਦੇ ਆ ਵੀ as a Indian ਤੁਸੀਂ ਆ ਪੰਜਾਬੀ ਵੀ ਬੋਲੋ, ਇੰਗਲਿਸ਼ ਵੀ ਬੋਲੋ, ਦੋਨੇ ਲੈਂਗੁਏਜਸ ਬੋਲੋ, ਪਰ ਜਿਹੜਾ ਹੈਲਥ ਕੇਅਰ ਆ, ਜਿਹੜੀ ਤੁਸੀਂ ਆਪਣੀ ਲੈਂਗੁਏਜ ਚ ਕਿਸੇ ਦੀ ਹੈਲਪ ਕਰ ਦੇਣੀ ਆ, ਉਹ ਡਿਫਰੈਂਟ ਫੀਲਿੰਗ ਹੀ ਹੁੰਦਾ ਹੈ। ਜਿਹੜਾ ਪੇਸ਼ੈਂਟ ਆ, ਉਹ ਆਪਣੀ ਮਦਰ ਟੰਗ ਚ ਤੁਹਾਨੂੰ ਦੱਸ ਸਕੇ ਕੀ ਪ੍ਰੋਬਲਮ ਆ, ਉਹਦੇ ਨਾਲ ਤੁਹਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ, ਹਾਂਜੀ।
ਅੱਧਾ ਦੁੱਖ ਤਾਂ ਉਹਨਾਂ ਦਾ ਉਦੋਂ ਹੀ ਦੂਰ ਹੋ ਜਾਂਦਾ ਜਦੋਂ ਬੰਦਾ ਆਪਣੀ ਮਾਂ ਬੋਲੀ ਦੇ ਵਿੱਚ ਡਾਕਟਰ ਨੂੰ ਦੱਸ ਦਿੰਦਾ ਵੀ ਮੈਨੂੰ ਆਹ ਦੁੱਖ ਤਕਲੀਫ ਆ। ਵਰਨਾ ਤਾਂ ਉਹ ਸਮਝਾ ਹੀ ਨਹੀਂ ਸਕਦਾ ਵੀ ਉਹਨੂੰ ਦੁੱਖ ਤਕਲੀਫ ਕੀ ਆ।
ਬਿਲਕੁਲ ਸਹੀ ਹੈ, ਹਾਂਜੀ। Yeah. ਉਹ ਕਈ ਟਰਮੀਨੋਲੋਜੀ ਮੈਨੂੰ ਵੀ ਸਿੱਖਣੀ ਪਈ ਜਿਹੜੀ ਸਾਡੀ ਮੈਡੀਕਲ ਟੈਕਸਟ ਬੁੱਕਸ ਨਹੀਂ ਸੀ। ਕਾਉ ਮਾਓ, ਝੋਲਾ, ਇਹ ਕੀ ਚੀਜ਼ਾਂ ਹੁੰਦੀਆਂ, ਪਰ ਹੁਣ I would say I'm pretty good at it.
ਅੱਛਾ, ਤੇ ਹੁਣ ਇੱਥੇ ਐਡਮਿੰਟਨ ਦੇ ਵਿੱਚ ਕਿਹੜੀ ਜਗ੍ਹਾ ਤੇ ਪ੍ਰੈਕਟਿਸ ਕਰਦੇ ਆ ਤੁਸੀਂ?
ਹਾਂਜੀ, ਹੁਣ ਮੇਰੀ ਕਲੀਨਿਕ ਇਸ ਟਾਈਮ ਸਾਊਥ ਐਡਮਿੰਟਨ ਕਾਮਨ 'ਚ ਆ, ਸਪੈਕ ਸੇਵਰਸ ਆ ਤੇ।
ਕੀ ਨਾਂ ਦੱਸਿਆ?
ਸਪੈਕ ਸੇਵਰਸ।
ਸਪੈਕ ਸੇਵਰਸ, ਅੱਛਾ।
ਸਪੈਕ ਸੇਵਰਸ, ਤੇ ਮੈਂ ਉੱਥੇ ਹੁੰਨੀ ਆ, ਪਰ ਮੈਂ ਲੈਕਚਰਰ ਵੀ ਆ ਉੱਥੇ ਯੂਨੀਵਰਸਿਟੀ ਆਫ ਅਲਬਰਟਾ 'ਚ। ਉੱਥੇ ਮੈਂ ਸਟੂਡੈਂਟਸ ਨੂੰ, ਜਿਹੜੇ ਮੈਡੀਕਲ ਸਟੂਡੈਂਟਸ ਆ, ਉਹਨਾਂ ਦੇ ਵਿਜ਼ਨ ਮੋਡਿਊਲਸ ਉਹਨਾਂ ਨੂੰ ਪੜ੍ਹਾਉਂਦੀ ਆ ਤੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਵੀ ਜਿਹੜੇ ਮੈਡੀਕਲ ਸਟੂਡੈਂਟਸ ਆ, ਉਹਨਾਂ ਦੇ ਵੀ ਵਿਜ਼ਨ ਮੋਡਿਊਲਸ ਦੇ ਵਿੱਚ ਮੈਂ teach ਕਰਦੀ ਹਾਂ।
Oh, that's very nice.
ਤੇ ਕਰੰਟਲੀ ਮੇਰੇ ਸਟੂਡੈਂਟਸ ਵੀ ਆ ਮੇਰੀ ਕਲੀਨਿਕ 'ਚ ਮੈਕਗਿਲ ਯੂਨੀਵਰਸਿਟੀ ਤੋਂ, ਜਿਹੜੇ ਉਹ ਹੁਣ ਮੈਨੂੰ ਸ਼ੈਡੋ ਕਰ ਰਹੇ ਆ, ਸੋ ਵਧੀਆ ਲੱਗਦਾ ਮੈਨੂੰ ਉਹ ਵੀ, ਹਾਂਜੀ।
ਓਕੇ, ਚਲੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਜਿਹੜੀਆਂ ਅੱਖਾਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਹੈ ਤਾਂ ਬਹੁਤ ਇੰਪੋਰਟੈਂਟ। ਵੈਸੇ ਬਾਡੀ ਦੇ ਸਾਰੇ ਪਾਰਟ ਹੀ ਬੜੇ ਇੰਪੋਰਟੈਂਟ ਆ, ਪਰ ਅੱਖਾਂ ਕੁਝ ਇਸ ਤਰ੍ਹਾਂ ਆ ਵੀ ਜੇ ਬੰਦਾ ਦੇਖ ਨਹੀਂ ਸਕਦਾ ਤੇ ਉਹਦਾ ਕਿਸੇ ਚੀਜ਼ ਦੇ ਨਾਲ ਸੰਪਰਕ ਨਹੀਂ ਬਣਦਾ। ਤੇ ਬਚਪਨ ਤੋਂ ਲੈ ਕੇ ਅੰਤ ਤੱਕ ਜੇ ਨਜ਼ਰ ਕੰਮ ਕਰਦੀ ਆ ਤੇ ਬਹੁਤ ਵਧੀਆ ਗੱਲ ਆ, ਪਰ ਜੇ ਉਹ ਬਚਪਨੇ ਦੇ ਵਿੱਚ ਹੀ ਕੋਈ ਗੜਬੜ ਹੋ ਜਾਏ ਤੇ ਬੜੀ ਮੁਸ਼ਕਲ ਆ।
ਬਿਲਕੁਲ ਸਹੀ ਗੱਲ ਆ, ਹਾਂਜੀ।
ਤੁਹਾਨੂੰ ਲੱਗਦਾ ਵੀ ਬਚਪਨੇ ਦੇ ਵਿੱਚ ਕੋਈ ਇਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਬੱਚਿਆਂ ਨੂੰ ਨਜ਼ਰ ਦੀਆਂ?
ਹਾਂਜੀ, ਹੁਣ ਜਿਵੇਂ ਕਹਿ ਲਓ ਵੀ ਟੈਕਨੋਲੋਜੀ ਵੀ ਕੁਆਇਟ ਐਡਵਾਂਸਡ ਹੋਈ ਆ, ਬੱਚਿਆਂ ਨੇ ਹੁਣ ਮੋਬਾਈਲ ਫੋਨਸ ਯੂਜ਼ ਕਰਨੇ ਆ, ਸਕਰੀਨ ਟਾਈਮਸ ਵੀ ਯੂਜ਼ ਕਰਦੇ ਆ, ਉਹਦੇ ਨਾਲ ਵੀ ਕਾਫੀ ਇੰਪਲੀਕੇਸ਼ਨਸ ਹੁੰਦੀਆਂ ਵਿਜ਼ਨ ਤੇ। ਹੁਣ ਉਹਨਾਂ ਦਾ ਵਰਕਿੰਗ ਡਿਸਟੈਂਸ ਆ ਕਹਿ ਲਓ ਐਵੇਂ ਹੁੰਦਾ ਆ, ਸੋ ਉਹਦੇ ਨਾਲ ਉਹਨਾਂ ਦੀ ਜਿਹੜੀ ਡਿਵੈਲਪਮੈਂਟ ਆ, ਉਹਦੇ ਤੇ ਵੀ ਫਰਕ ਪੈਂਦਾ ਆ। ਕਈ ਕੰਜੈਨੀਟਲ ਕੰਡੀਸ਼ਨਸ, ਜਿਹਨੂੰ ਅਸੀਂ ਕਹਿ ਦਿੰਦੇ ਆ ਫਰਮ ਬਰਥ ਕੰਡੀਸ਼ਨਸ ਹੁੰਦੀਆਂ ਆ, ਉਹ ਵੀ ਸਕਰੀਨਿੰਗ ਅਸੀਂ ਕਰਦੇ ਹੁੰਦੇ ਆ। ਸੋ ਬਹੁਤ ਜ਼ਰੂਰੀ ਆ ਵੀ ਪਹਿਲੇ 6 ਮਹੀਨੇ 'ਚ ਹੀ ਬੱਚਿਆਂ ਦਾ ਇੱਕ ਆਈ ਐਗਜ਼ਾਮ ਜ਼ਰੂਰ ਹੋਵੇ। ਸੋ 0 ਮੰਥਸ ਤੋਂ ਲੈ ਕੇ 6 ਮੰਥਸ ਦੇ ਵਿੱਚ ਵਿੱਚ ਇੱਕ ਸਕਰੀਨਿੰਗ ਐਗਜ਼ਾਮ ਜ਼ਰੂਰ ਹੋਵੇ। ਉਸ ਤੋਂ ਬਾਅਦ ਫਿਰ ਜਦੋਂ ਉਹ ਟਾਡਲਰ ਹੁੰਦਾ ਹੈ, ਟਾਡਲਰ ਏਜ 'ਚ ਹੋਵੇ, ਸੋ ਇਹ ਫਿਰ ਉਹ ਚੀਜ਼ਾਂ ਜਿਹੜੀਆਂ ਆਪਾਂ ਪ੍ਰੀਮੈਚੁਰਲੀ ਕਹਿ ਲਓ ਵੀ ਆਪਾਂ ਡਾਇਗਨੋਸ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਵੀ ਜਿਹੜੀਆਂ ਯੰਗ ਮਦਰਸ ਆ, ਉਹ ਉਹਨਾਂ ਨੂੰ ਇਦਾਂ ਹੁੰਦਾ ਉਹਨਾਂ ਦੇ ਮਨ ਦੇ ਵਿੱਚ ਜਾਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਵੀ 6 ਮਹੀਨਿਆਂ ਦੇ ਅੰਦਰ ਅੰਦਰ ਅਸੀਂ ਬੱਚੇ ਦਾ ਜਿਹੜਾ ਐਗਜ਼ਾਮ ਕਰਵਾਉਣਾ ਹੈ?
ਹਾਂਜੀ, ਕਈ ਜਿਹੜੇ ਹੁੰਦੇ ਆ ਪੇਸ਼ੈਂਟਸ, ਉਹ ਕਾਫੀ ਸਰਪ੍ਰਾਈਜ਼ਡ ਹੁੰਦੇ ਆ ਜਦੋਂ ਮੈਂ ਉਹਨਾਂ ਨੂੰ ਦੱਸਦੀ ਆ ਵੀ ਅਸੀਂ ਦੇਖ ਸਕਦੇ ਆ 6 ਮਹੀਨੇ ਦੀ ਬੇਬੀ ਨੂੰ ਵੀ। ਤੇ ਪਰ ਹੁਣ ਇਹ ਆ ਵੀ ਹੋਪਫੁਲੀ ਆ ਸੈਗਮੈਂਟ ਨਾਲ ਵੀ ਕਈਆਂ ਨੂੰ ਕਾਫੀ ਨੌਲੇਜ ਮਿਲੇ ਵੀ ਉਹ ਆ ਸਕਣ 6 ਮੰਥਸ ਤੋਂ ਲੈ ਕੇ, ਜਾਂ ਕੋਈ ਸਾਈਨਸ ਦੇਖਣ, ਜੇ ਬੱਚਾ ਜਿਵੇਂ ਆਈ ਰਬਿੰਗ ਜ਼ਿਆਦਾ ਕਰ ਰਿਹਾ ਆ ਜਾਂ ਜੇ ਇੱਕ ਅੱਖ ਕਵਰ ਕਰੋ ਤਾਂ ਉਹਨੂੰ ਜ਼ਿਆਦਾ ਦਿੱਕਤ ਹੁੰਦੀ ਆ ਦੂਜੀ ਨਾਲੋਂ, ਉਹ ਚੀਜ਼ਾਂ ਤੁਸੀਂ ਥੋੜ੍ਹੀਆਂ ਨੋਟ ਕਰੋ। ਜੇ ਕੋਈ ਹੈਡ ਟਿਲਟ ਆ ਬੱਚੇ ਦਾ, ਉਹ ਵੀ ਆਪਾਂ ਥੋੜ੍ਹਾ ਆਪਾਂ ਕਹਿ ਲਓ ਵੀ ਅਬਜ਼ਰਵ ਕਰੀਏ ਬੱਚੇ ਨੂੰ ਘਰੇ ਵੀ।
ਹੂੰ ਹੂੰ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਸਕਰੀਨ ਟਾਈਮ ਤੇ ਹੋਰ, ਇਹ ਤਾਂ ਮੈਨੂੰ ਇਦਾਂ ਲੱਗਦਾ ਵੀ ਪਹਿਲਾਂ ਸਮਾਂ ਸੀ, ਮੈਨੂੰ ਲੱਗਦਾ ਜਦੋਂ ਤੁਸੀਂ ਵੱਡੇ ਹੋ ਰਹੇ ਆ ਇੱਥੇ, ਉਹਨਾਂ ਦਿਨਾਂ 'ਚ ਮਾਈ ਬਾਪ ਨੂੰ ਕਿਹਾ ਜਾਂਦਾ ਸੀ ਵੀ ਆਪਣੇ ਕੰਪਿਊਟਰ ਜਿਹੜੇ ਆ ਉਹ ਉਹਨਾਂ ਦੇ ਬੱਚਿਆਂ ਨੂੰ ਇੰਨਾ ਕੁ ਟਾਈਮ ਦਿਓ, ਇਦੋਂ ਜ਼ਿਆਦਾ ਨਾ ਦਿਓ, ਉਹਨਾਂ ਨੂੰ ਖੁੱਲ੍ਹੇ ਥਾਂ ਰੱਖੋ, ਪਤਾ ਹੋਵੇ ਸਾਰੇ ਜਣੇ ਦੇਖਦੇ ਆ। ਹੁਣ ਤੇ ਆ ਟੈਲੀਫੋਨਾਂ ਦੇ ਨਾਲ ਤੇ ਗੱਲ ਹੀ ਬਹੁਤ ਬਦਲ ਚੁੱਕੀ ਆ।
ਬਿਲਕੁਲ ਸਹੀ ਹੈ। ਇਹ ਹੁਣ ਵੀ ਉਹਦਾ ਗਾਈਡਲਾਈਨਸ ਹੈਗੀਆਂ, ਅਮਰੀਕਨ ਅਕੈਡਮੀ ਆਫ ਪੀਡੀਆਟ੍ਰਿਕਸ ਦੀਆਂ ਗਾਈਡਲਾਈਨਸ ਆ। ਜਿਹੜਾ 2 ਸਾਲ ਤੋਂ ਥੱਲੇ ਬੱਚਾ ਹੈ, ਉਹਦਾ ਸਕਰੀਨ ਟਾਈਮ 0 ਹੋਣਾ ਚਾਹੀਦਾ, ਬਿਲਕੁਲ ਨਹੀਂ ਉਹਨੂੰ ਸਕਰੀਨ ਟਾਈਮ ਯੂਜ਼ ਕਰਨਾ ਚਾਹੀਦਾ। ਜਦੋਂ ਬੱਚਾ 2 ਸਾਲ ਤੋਂ 5 ਸਾਲ ਤੱਕ ਹੋ ਜਾਂਦਾ ਹੈ, ਉਦੋਂ ਉਹਦਾ ਸਕਰੀਨ ਟਾਈਮ 1 ਆਵਰ ਹੁੰਦਾ ਹੈ। ਸੋ ਇਹ ਆ ਵੀ ਆਪਾਂ ਜੇ ਇਸ ਤੋਂ ਜ਼ਿਆਦਾ ਯੂਜ਼ ਕਰ ਰਹੇ ਹਾਂ, ਫਿਰ ਉਹ ਕਾਫੀ ਇਫੈਕਟ ਹੋ ਸਕਦਾ ਉਹਨਾਂ ਦੀ ਡਿਵੈਲਪਮੈਂਟ ਤੇ, ਉਹਨਾਂ ਦੀ ਵਿਜ਼ਨ ਤੇ। ਪਰ ਇਹ ਗਾਈਡਲਾਈਨਸ ਹੈਗੀਆਂ ਉਹਨਾਂ ਦੀਆਂ।
ਅੱਛਾ, ਜਿਹੜੀ ਇਹ ਮਤਲਬ ਸੈੱਲ ਫੋਨ ਹੋ ਗਿਆ, ਆਈਪੈਡ ਹੋ ਗਏ, ਟੈਲੀਵਿਜ਼ਨ ਹੋ ਗਿਆ, ਇਹਦੇ ਨਾਲ ਬੱਚੇ ਜਿਹੜੇ ਆ ਬੜੇ ਇੱਕ ਕਿਸਮ ਦੇ ਐਡਿਕਸ਼ਨ ਜਿਹੀ ਵੀ ਹੋ ਜਾਂਦੀ ਆ। ਜੇ ਉਹਨਾਂ ਦੇ ਕੋਲ ਉਹ ਨਹੀਂ ਹੈ ਤੇ ਤਾਂ ਵੀ ਬੜੀ ਪ੍ਰੋਬਲਮ ਖੜ੍ਹੀ ਹੁੰਦੀ ਆ। ਸੋ ਉਹਨੂੰ ਕਿਵੇਂ ਟੈਕਲ ਕਰਨ ਜਿਹੜੇ ਪੇਰੈਂਟਸ ਆ? How could they do it?
Parents ਇਹ ਆ ਵੀ ਮੇਰੀ ਸੁਜੈਸਚਨ ਇਹ ਆ ਵੀ ਆਪਾਂ ਉਹਨਾਂ ਨੂੰ ਥੋੜ੍ਹਾ ਰਿਡਿਊਸ ਕਰੀਏ ਸਕਰੀਨ ਟਾਈਮ। ਸੋ ਹਰ 20 ਮਿੰਟਸ ਬਾਅਦ ਕੋਈ ਬ੍ਰੇਕ ਦੇ ਦਈਏ ਵੀ ਜਿਹੜੀ ਉਹਨਾਂ ਦੀ ਆਈ ਸਾਈਟ ਆ, ਜਿਹੜੀ ਇੱਥੇ 33 ਸੈਂਟੀਮੀਟਰ ਤੇ ਟਿਕੀ ਹੋਈ ਆ, ਉਹ ਆਪਾਂ ਉਸ ਨੂੰ ਚਾਂਸ ਦਈਏ ਵੀ ਥੋੜ੍ਹਾ ਦੂਰ ਵੀ ਦੇਖਣ, ਹਨਾ।
ਦੂਰ ਦੇਖਣ।
ਸੋ ਹਰ 20 ਮਿੰਟ ਬਾਅਦ ਥੋੜ੍ਹਾ ਦੂਰ ਦੇਖਣ, ਫਿਰ ਉਹਨਾਂ ਨੂੰ ਜੇ ਦੇਣਾ ਪੈਣਾ ਹੈ ਫੋਨ, ਫਿਰ ਵਾਪਸ ਦੇਖ ਲੈਣ। ਪਰ ਕੋਸ਼ਿਸ਼ ਇਹੀ ਆ ਵੀ ਜਿੰਨਾ ਉਹ ਰਿਡਿਊਸ ਕਰਨ, ਉਹ ਬੈਟਰ ਆ।
ਅੱਛਾ, ਇਹ ਘਰਾਂ ਦੇ ਵਿੱਚ ਜਿਹੜੀ ਲਾਈਟਿੰਗ ਹੁੰਦੀ ਆ, ਉਹਦਾ ਕਿੰਨਾ ਕੁ ਹੈਗਾ ਇੰਪੈਕਟ?
ਹਾਂਜੀ, ਕਾਫੀ ਹੁੰਦਾ ਹੈ ਉੱਦਾਂ। ਜਿਵੇਂ ਆਪਾਂ ਕਹਿੰਦੇ ਹਾਂ ਵੀ ਜਦੋਂ ਪੜ੍ਹਦੇ ਹਾਂ, ਗੁੱਡ ਲਾਈਟਿੰਗ ਹੋਵੇ, ਇਹ ਫਿਰ ਜਿਵੇਂ ਸਟ੍ਰੇਨ ਹੁੰਦੀ ਆ, ਆਈ ਸਟ੍ਰੇਨ ਵਗੈਰਾ, ਇਹ ਚੀਜ਼ਾਂ ਫਿਰ ਨਹੀਂ ਹੁੰਦੀਆਂ। ਪਰ ਕਈ ਕਹਿੰਦੇ ਆ ਵੀ ਬੱਚੇ ਹਨੇਰੇ 'ਚ ਪੜ੍ਹਦੇ ਆ, ਲਾਈਟਾਂ ਬੰਦ ਕਰ ਦਿੰਦੇ ਆ, ਪਰ ਸਾਡੀ ਐਡਵਾਈਸ ਇਹੀ ਹੁੰਦੀ ਹੈ ਵੀ ਤੁਸੀਂ ਵੈਲ ਲਿਟ ਰੂਮ ਦੇ ਵਿੱਚ ਪੜ੍ਹੋ, ਗੁੱਡ ਲਾਈਟਿੰਗ ਹੋਵੇ ਤੇ ਉਹ ਤੁਹਾਡਾ ਸਟ੍ਰੇਨ ਘੱਟ ਹੋਵੇ।
ਕਿਉਂਕਿ ਇੱਥੇ ਤੂੰ ਦੇਖਿਆ ਹੋਣਾ ਜਿਹੜੇ ਘਰ ਬਣਦੇ ਆ, ਉਹਨਾਂ 'ਚ ਜਿਹੜੀ ਉਹ ਲਾਈਟਿੰਗ ਹੁੰਦੀ, ਉਹ ਆਮ ਤੌਰ ਤੇ ਕਿਸੇ ਮਤਲਬ ਹੁਣ ਜਿਹਦਾ ਕਮਰੇ ਦੇ ਸੈਂਟਰ 'ਚ ਵੱਡਾ ਸਾਰਾ ਸ਼ੈਂਡਲੀਅਰ ਲਾ ਦੇਣਗੇ, ਜਿੱਥੇ ਉਹ ਲਾਈਟ ਚਾਹੀਦੀ ਹੁੰਦੀ ਉੱਥੇ ਲਾਈਟ ਹੁੰਦੀ ਨਹੀਂ ਗੀ।
ਹੁੰਦੀ ਨਹੀਂ, ਹਾਂਜੀ, ਯਾ, ਬਿਲਕੁਲ। ਉਹ ਓਵਰਹੈਡ ਲੈਂਪਸ ਵਗੈਰਾ ਵੀ ਲਾਉਣੇ ਚਾਹੀਦੇ ਆ, ਜਿਵੇਂ ਜਦੋਂ ਤੁਸੀਂ ਜਿੱਥੇ ਵੀ ਤੁਹਾਡਾ ਰੀਡਿੰਗ ਨੁੱਕ ਆ, ਉੱਥੇ ਤੁਸੀਂ ਲਾ ਲਓ ਐਡੀਸ਼ਨਲ ਲਾਈਟਿੰਗ, ਤੇ ਉਹਦੇ ਨਾਲ ਵੀ, ਹਾਂਜੀ, ਕਾਫੀ ਰੈਕਮੈਂਡਡ ਹੈ।
ਸੋ ਬੱਚਿਆਂ ਦਾ ਇਹ ਇੱਕ ਵਾਰੀ ਜੇ ਆਪਾਂ ਉਹਨੂੰ ਕੈਪ ਕਰ ਦਈਏ ਗੱਲ ਨੂੰ ਕਿ ਕੀ ਕਰਨਾ ਚਾਹੀਦਾ, ਇੱਕ ਵਾਰੀ ਫੇਰ ਦੱਸ ਦੇ ਮੁੱਢ ਤੋਂ ਲੈ ਕੇ ਅਖੀਰ ਤਾਈਂ।
ਹਾਂਜੀ, ਇਹ ਆ ਵੀ ਆਪਾਂ ਸਕਰੀਨ ਟਾਈਮ ਲਿਮਿਟ ਕਰੀਏ, ਹਨਾ, ਜਿਹੜੀ ਵੀ ਸਕਰੀਨਸ ਯੂਜ਼ ਕਰਦੇ ਆ ਬੱਚੇ, ਇਹਨਾਂ ਨੂੰ ਆਪਾਂ ਫੋਨਸ ਵਗੈਰਾ ਨਾ ਦੇਈਏ ਇਹਨਾਂ ਨੂੰ, ਨਾ ਇਹਨਾਂ ਯੂਜ਼ ਟੂ ਹੋਣ ਸਕਰੀਨਸ ਤੋਂ। ਦੂਸਰੀ ਇਹ ਹੈ ਵੀ ਪ੍ਰੋਪਰ ਲਾਈਟਿੰਗ ਹੋਵੇ ਜਿੱਥੇ ਇਹਨਾਂ ਨੇ ਪੜ੍ਹਨਾ ਆ, ਆਪਣੀ ਕੋਈ ਵੀ ਹੋਮਵਰਕ ਕਰਨਾ ਆ, ਪ੍ਰੋਪਰ ਲਾਈਟਿੰਗ ਹੋਵੇ। ਤੇ ਇਹ ਆ ਵੀ ਆਊਟਡੋਰ ਪਲੇ ਵੀ ਇਨਕਰੇਜ ਕਰੀਏ। ਜਦੋਂ ਬੱਚੇ ਬਾਹਰ ਖੇਡਦੇ ਆ, ਜਿਹੜੀ ਯੂਵੀ ਲਾਈਟ ਹੁੰਦੀ ਆ, ਇਹਦੇ ਨਾਲ ਜਿਹੜੀ ਵੀ ਇਹਨਾਂ ਦਾ ਕੋਰਨੀਆ ਕਹਿ ਲਓ ਤੁਸੀਂ, ਫਰੰਟ ਵਿੰਡਸ਼ੀਲਡ ਕਹਿ ਲਓ ਅੱਖ ਦਾ, ਉਹਦੇ ਨਾਲ ਉਹ ਥੋੜਾ ਹਾਰਡ ਹੋ ਜਾਂਦਾ ਆ ਤੇ ਉਹਦੀ ਚਾਂਸਸ ਕਹਿ ਲਓ ਵੀ ਰਿਡਿਊਸ ਹੋ ਜਾਂਦੀਆਂ ਵੀ ਵਿਜ਼ਨ ਛੇਤੀ ਚੇਂਜ ਹੋਵੇ।
ਤੇ ਜਿਹੜਾ ਐਗਜ਼ਾਮ ਕਰਾਉਣਾ ਉਹ ਬਹੁਤ ਜ਼ਰੂਰੀ ਆ।
ਹਾਂਜੀ, ਬਿਲਕੁਲ, ਉਹ ਤਾਂ ਐਨੂਅਲ ਐਗਜ਼ਾਮਸ ਕਰਾਉਣੇ ਤਾਂ ਬਿਲਕੁਲ ਜ਼ਰੂਰੀ ਹੈ ਬੱਚਿਆਂ ਲਈ।
ਅੱਛਾ, ਤੇ ਜਿਹੜਾ ਜਦੋਂ ਹੁਣ ਵੱਡੇ ਹੋ ਜਾਂਦੇ ਨੇ ਐਡਲਟਸ ਜਿਹੜੇ ਆ, ਉਹਨਾਂ ਨੂੰ ਆਪਣੀਆਂ ਅੱਖਾਂ ਦੀ ਸਿਹਤ ਲਈ ਕੀ ਕਰਨਾ ਚਾਹੀਦਾ?
ਸੋ ਜਿਹੜੇ ਐਡਲਟਸ ਆ, ਉਹ ਵੀ ਹੁਣ ਆਪਾਂ ਕਹਿ ਲਓ ਵੀ ਸਕਰੀਨਸ ਤਾਂ ਉਹ ਵੀ ਯੂਜ਼ ਕਰਦੇ ਆ ਕਾਫੀ। ਹੁਣ ਆਫਿਸਿਸ 'ਚ ਸਕਰੀਨਸ ਹੁੰਦੀਆਂ, ਕਈਆਂ ਦੀਆਂ ਤਿੰਨ ਤਿੰਨ ਚਾਰ ਚਾਰ ਸਕਰੀਨਸ ਹੁੰਦੀਆਂ ਆ। ਉਹਨਾਂ ਵਾਸਤੇ ਵੀ ਇਹੀ ਆ ਵੀ ਤੁਸੀਂ ਆਪਣੀ ਸਕਰੀਨ ਟਾਈਮ ਜਿਹੜੀ ਆ, ਆਪਣੇ ਆਪ ਨੂੰ ਬ੍ਰੇਕਸ ਦਵੋ। ਸੋ ਇੱਕ ਰੂਲ ਹੁੰਦਾ ਹੈ, ਅਸੀਂ ਫੀਲਡ 'ਚ ਕਹਿੰਦੇ ਆ 20-20-20 ਰੂਲ, ਵੀ ਹਰ 20 ਮਿੰਟ ਬਾਅਦ ਤੁਸੀਂ 20 ਫੀਟ ਦੇਖੋ 20 ਸੈਕਿੰਡਸ ਵਾਸਤੇ। ਉਹਦੇ ਨਾਲ ਕੀ ਹੁੰਦਾ ਵੀ ਤੁਸੀਂ ਜਦੋਂ ਦੂਰ ਦੇਖਦੇ ਆ, ਤੁਹਾਡੀ ਬਲਿੰਕ ਰੇਟ ਫਿਰ ਵੱਧ ਜਾਂਦੀ ਆ, ਕਿਉਂਕਿ ਜਦੋਂ ਆਪਾਂ ਸਕਰੀਨ ਤੇ ਦੇਖਦੇ ਆ, ਆਪਾਂ ਅੱਖਾਂ ਕਹਿ ਲਓ ਵੀ ਚਮਕਦੇ ਨਹੀਂ ਇੰਨੀਆਂ ਆਪਾਂ, ਹਨਾ। ਸੋ ਜਦੋਂ ਦੂਰ ਦੇਖਦੇ ਆ, ਉਹ ਫਿਰ ਰੀਸੈਟ ਹੋ ਜਾਂਦਾ ਸਿਸਟਮ। ਤੇ ਇਹ ਆ ਵੀ ਜਿਹੜੀ ਆਪਣੀ ਡਾਈਟ ਆ, ਇਹਨੂੰ ਆਪਾਂ ਜਿੰਨਾ ਹੈਲਥੀ ਕਰ ਸਕਦੇ ਆ, ਉਹ ਸਭ ਤੋਂ ਬੈਸਟ ਆ। ਜਿਹੜੀ ਲੀਫੀ ਗ੍ਰੀਨਸ ਹੁੰਦੀਆਂ ਆ, ਸਪਿਨਚ ਹੋ ਗਿਆ, ਕੇਲ ਹੋ ਗਈ, ਇਹ ਚੀਜ਼ਾਂ ਆਪਣੀ ਜਿਹੜੀ ਰੈਟੀਨਾ ਵਾਸਤੇ ਆ, ਬੈਕ ਆਫ the ਆਈ ਵਾਸਤੇ ਆ, ਉਹਦੇ ਲਈ ਕਰੂਸ਼ਲ ਆ ਇਹ ਚੀਜ਼ਾਂ।
ਅੱਛਾ, ਇੱਕ ਜਿਹੜਾ ਅਕਸਰ ਆਪਣੇ ਲੋਕਾਂ ਦੀ ਕੰਪਲੇਂਟ ਹੁੰਦੀ ਹੈ ਵੀ ਅੱਖਾਂ 'ਚ ਪਾਣੀ ਆਉਂਦਾ। ਉਹ ਕੀ ਰੀਜ਼ਨ ਹੁੰਦਾ ਆ?
ਪਾਣੀ ਆਉਣ ਦਾ ਰੀਜ਼ਨ ਕਾਫੀ ਹੋ ਸਕਦੇ ਆ ਵੈਸੇ ਤਾਂ, ਪਰ ਜਿਹੜਾ ਮੇਨ ਰੀਜ਼ਨ ਹੁੰਦਾ ਹੈ, ਐਕਚੁਅਲੀ ਡਰਾਈ ਆਈਜ਼ ਹੁੰਦੀਆਂ ਆ। ਸੋ
ਅੱਖਾਂ 'ਚੋਂ ਪਾਣੀ ਨਿਕਲਦਾ ਫੇਰ ਵੀ ਡਰਾਈ ਆਈ?
ਹਾਂਜੀ, ਇਹ ਕਾਫੀ ਕਾਮਨ ਕੰਪਲੇਂਟ ਹੁੰਦੀ ਆ ਵੀ ਪਾਣੀ ਨਿਕਲਦਾ ਫਿਰ ਕਿਵੇਂ ਡਰਾਈ ਆਈਜ਼ ਹੋ ਸਕਦੀਆਂ। ਪਰ ਜਿਹੜੀ ਆਪਣੀ ਟੀਅਰ ਫਿਲਮ ਆ, ਉਹਦੇ ਕਾਫੀ ਲੇਅਰਸ ਹੁੰਦੇ ਆ, ਜਿਵੇਂ ਇੱਕ ਅਸੀਂ ਕਹਿ ਦਿੰਦੇ ਆ ਵੀ ਉਹਦੀ ਪਾਰਟਸ ਹੁੰਦੇ ਆ, ਤੇ ਜੇ ਇੱਕ ਸਰਟਨ ਪਾਰਟ ਉਹਦਾ ਮਿਸਿੰਗ ਆ, ਉਹਦੇ ਨਾਲ ਫਿਰ ਤੁਹਾਡੀਆਂ ਆਈਜ਼ ਵਾਟਰ ਹੁੰਦੀਆਂ ਆ। ਸੋ ਕਾਫੀ ਟਰੀਟਮੈਂਟਸ ਹੁੰਦੇ ਆ, ਜਿਵੇਂ ਸੇਕ ਦੇਣਾ ਅੱਖਾਂ ਨੂੰ, ਆਈ ਡ੍ਰੌਪਸ ਪਾਉਣੇ। ਉਹ ਟਰੀਟਮੈਂਟ ਫਿਰ ਅਸੀਂ ਦੇਖ ਕੇ ਚੰਗੀ ਤਰ੍ਹਾਂ ਟਾਈਪ ਆਫ ਡਰਾਈ ਆਈ ਨੂੰ ਡਾਇਗਨੋਸ ਕਰਕੇ ਰੈਕਮੈਂਡ ਕਰ ਸਕਦੇ ਹਾਂ।
ਅੱਛਾ, ਜਿਹੜੇ ਆਮ ਇੱਥੇ ਦੁਕਾਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਦੋਂ ਉਹ ਜਿਹੜੇ ਟੀਅਰ ਡ੍ਰੌਪਸ ਉੱਥੇ ਉਹਨਾਂ ਦੇ ਰੱਖੇ ਹੁੰਦੇ ਆ, ਉਹ ਮਤਲਬ ਉਹ ਕੋਈ ਵੀ ਬੰਦਾ ਕੋਈ ਵੀ ਲੈ ਸਕਦੇ ਟੀਅਰ ਡ੍ਰੌਪਸ ਜਾਂ ਕੋਈ ਪਾਰਟਿਕੂਲਰ ਹੁੰਦੇ ਆ ਵੀ ਜਿਹੜੇ ਵਾਕਈ ਹੈਲਪ ਕਰਦੇ ਆ? ਉੱਦਾਂ ਦਾ ਮੈਨੂੰ ਯਾਦ ਹੈ ਛੋਟੇ ਹੁੰਦਿਆਂ ਨੂੰ ਬਜ਼ੁਰਗਾਂ ਨੇ ਇਹੀ ਕਹਿੰਦੇ ਹੁੰਦੇ ਸੀ ਵੀ ਜਦੋਂ ਨੀਂਦ ਆਉਣੀ ਤਾਂ ਕਹਿਣਾ ਪਾਣੀ ਦੇ ਛਿੱਟੇ ਮਾਰ ਲਓ। ਉਹ ਹੁੰਦਾ ਤਾਂ ਇਹੀ ਸੀਗਾ ਵੀ ਅੱਖਾਂ ਛਿੱਟੇ ਮਾਰਦੇ ਤਾਂ ਥੋੜੀ ਲੁਬਰੀਕੇਸ਼ਨ ਹੋ ਜਾਂਦੀ ਸੀ, ਅੱਖਾਂ ਥੱਕੀਆਂ ਹੁੰਦੀਆਂ ਸੀਗੀਆਂ ਤਾਂ ਉਹ ਠੀਕ ਹੋ ਜਾਂਦੀਆਂ ਸੀ।
ਹਾਂਜੀ, ਹੁਣ ਉਹ ਜਿਵੇਂ ਆਪਾਂ ਕਹਿ ਦਿੰਦੇ ਹਾਂ, ਹੁਣ ਬਿਲਕੁਲ ਅਸੀਂ ਪੇਸ਼ੈਂਟਸ ਨੂੰ ਕਹੀਦਾ ਵੀ ਪਾਣੀ ਦੇ ਛਿੱਟੇ ਜਿਹੜੇ ਆ ਐਕਚੁਅਲੀ ਆਪਾਂ ਨਾ ਮਾਰੀਏ, ਪਾਣੀ ਅੱਖਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਉਹਦੇ ਵਿੱਚ ਕੀ ਹੁੰਦਾ ਵੀ ਪਾਣੀ 'ਚ ਕਈ ਚੀਜ਼ਾਂ ਹੁੰਦੀਆਂ ਜਿਹੜੇ ਹਾਂਜੀ, ਇਨਫੈਕਸ਼ਨਸ ਕਾਜ਼ ਕਰ ਸਕਦੇ ਆ।
Impurities।
ਇਸ ਕਰਕੇ ਜਿਹੜੇ ਆਰਟੀਫੀਸ਼ੀਅਲ ਟੀਅਰਸ ਆ, ਆਪਾਂ ਓਵਰ ਦਾ ਕਾਊਂਟਰ ਮਿਲ ਜਾਂਦੇ ਆ, ਉਹ ਜ਼ਿਆਦਾ ਰੈਕਮੈਂਡ ਕਰੀਦੇ ਆ। ਸੋ ਜਿਹੜੇ ਤੁਸੀਂ ਕਹਿੰਦੇ ਆ ਵੀ ਉਹ ਆਮ ਮਿਲ ਜਾਂਦੇ ਆ, ਸਸਟੇਨ ਹੋ ਗਿਆ, ਰਿਫਰੈਸ਼ ਹੋ ਗਏ, ਇਹ ਸਾਰੇ ਹੀ ਕਹਿ ਲਓ ਵੀ ਠੀਕ ਹੁੰਦੇ ਆ, ਪਰ ਇੱਕ ਵਾਰੀ ਫਾਰਮਾਸਿਸਟ ਨੂੰ ਦਿਖਾ ਕੇ ਤੁਹਾਨੂੰ ਯੂਜ਼ ਕਰਨੇ ਚਾਹੀਦੇ ਆ।
ਹੂੰ ਹੂੰ ਅੱਛਾ, ਤੇ ਜਿਹੜੀਆਂ ਆਈ ਗਲਾਸਸ ਹੈਗੀਆਂ, ਇਹ ਕਦੋਂ ਕੁ ਰეკਮੈਂਡ ਕੀਤੀਆਂ ਜਾਂਦੀਆਂ ਬੰਦਿਆਂ ਨੂੰ?
ਜਿਹੜੀਆਂ ਗਲਾਸਸ ਹੈ, ਐਡਲਟ ਏਜ ਦੇ ਵਿੱਚ ਕਈਆਂ ਨੂੰ ਤਾਂ ਫਰਮ ਬਰਥ ਲੱਗ ਜਾਂਦੀ ਆ, ਕਈਆਂ ਨੂੰ ਸਕੂਲ ਏਜ 'ਚ ਲੱਗ ਜਾਂਦੀ ਆ, ਪਰ ਜਿਹੜੀ ਜਿਹੜੀ ਪਬਲਿਕ ਆ, ਕਈ ਵਾਰੀ 40 ਸਾਲ ਤੋਂ ਬਾਅਦ ਜਿਹੜੀ ਉਹਨਾਂ ਦੀ ਰੀਡਿੰਗ ਵਿਜ਼ਨ ਆ, ਉਹ ਰਿਡਿਊਸ ਹੋਣ ਲੱਗ ਪੈਂਦੀ ਆ। ਸੋ ਕਈ ਵਾਰੀ ਪਹਿਲਾਂ ਇੱਥੇ ਆਪਾਂ ਪੜ੍ਹ ਸਕਦੇ ਆ, ਫਿਰ ਇੱਥੇ, ਫਿਰ ਇੱਥੇ, ਫਿਰ ਆਪਣੇ ਕੋਲ ਦੋ ਆਪਸ਼ਨ ਹੁੰਦੇ ਆ, ਜਾਂ ਤਾਂ ਆਪਾਂ ਬਾਂਹ ਲੰਬੀ ਕਰ ਲਈਏ ਤੇ ਜਾਂ ਆਪਾਂ ਰੀਡਿੰਗ ਗਲਾਸਸ ਲਾ ਲਈਏ। ਸੋ ਰੀਡਿੰਗ ਗਲਾਸਸ ਉਸ ਏਜ ਤੇ ਆਪਾਂ 40 ਤੋਂ ਬਾਅਦ ਕਹਿ ਲਓ ਜ਼ਿਆਦਾ ਕਾਮਨ ਹੁੰਦੇ ਆ।
ਹੂੰ ਹੂੰ ਐਕਸਕਿਊਜ਼ ਮੀ, ਮੈਨੂੰ ਯਾਦ ਆ ਮੈਂ ਇੱਥੇ ਨੇਟ 'ਚ ਸੀ ਤੇ ਏਜ ਗਰੁੱਪ ਇੱਥੇ ਕੀ ਹੋਣਾ ਉਦੋਂ ਤੇ ਇਸੇ ਤਰ੍ਹਾਂ ਹੀ ਹੋਣ ਲੱਗੀ, ਮੈਂ ਇੱਦਾਂ ਰੱਖਿਆ ਤੇ ਮੈਂ ਪੜ੍ਹ ਨਾ ਸਕਾਂ, ਮੈਨੂੰ ਲੱਗੇ ਵੀ ਉਹ ਕੁਦਰਤੀ ਉਹ ਟੇਬਲ ਤਾਂਹ ਠਾਂ ਹੋ ਜਾਂਦੇ ਸੀ। ਮੈਂ ਉਹਨੂੰ ਟੇਬਲ ਨੂੰ ਜਦੋਂ ਥੋੜ੍ਹਾ ਜਿਹਾ ਥੱਲੇ ਨੂੰ ਕੀਤਾ ਤਾਂ ਉਹ ਠੀਕ ਹੋ ਜਾਏ, ਜਦੋਂ ਉੱਪਰ ਨੂੰ ਕਰਾਂ ਤੇ ਉਹ ਜਿਵੇਂ ਤੂੰ ਦੱਸਿਆ ਝੋਲਾ ਝੋਲਾ ਦਿਸੇ। ਮੈਂ ਕਿਹਾ ਵੀ ਹੁਣ ਪਤਾ ਲੱਗ ਗਿਆ ਵੀ ਇਹ ਪ੍ਰੋਬਲਮ ਹੈ। ਫਿਰ ਮੈਂ ਡਾਕਟਰ ਕੋਲ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਉਦੋਂ ਗਲਾਸਸ ਜਿਹੜੀਆਂ ਦਿੱਤੀਆਂ।
ਦਿੱਤੀਆਂ ਆ।
ਹਾਂ, ਚਲੋ ਜੀ, ਵਧੀਆ ਗੱਲ ਆ ਇਹ। ਅੱਛਾ, ਤੇ ਜਿਹੜੇ ਆਮ ਤੌਰ ਤੇ ਸਨ ਗਲਾਸਸ, ਸਾਡੇ ਤੇ ਲੋਕ ਮਖੌਲ ਕਰਨ ਲੱਗ ਪੈਂਦੇ ਜਦੋਂ ਸਨ ਗਲਾਸਸ ਕੋਈ ਲਾਉਂਦਾ, ਲੈ ਕਹਿਣਾ ਬੜੀਆਂ ਐਨਕਾਂ ਲਾਈ ਫਿਰਦਾ। ਉਹਨਾਂ ਦਾ ਕੀ ਰੋਲ ਹੈਗਾ?
ਸੋ ਜਿਹੜੀਆਂ ਸਨਗਲਾਸਸ ਆ, ਉਹਦੇ ਨਾਲ ਕੀ ਹੁੰਦਾ ਵੀ ਜਿਹੜੀ ਯੂਵੀ ਲਾਈਟ ਆ, ਉਹ ਜੇ ਆਪਾਂ ਜ਼ਿਆਦਾ ਆਪਣੀ ਅੱਖ ਨੂੰ ਐਕਸਪੋਜ਼ ਕਰੀਏ, ਫਿਰ ਜਿਹੜੀਆਂ ਆਈ ਕੰਡੀਸ਼ਨਸ ਆ, ਉਹ ਛੇਤੀ ਹੋ ਸਕਦੀਆਂ। ਜਿਵੇਂ ਕੈਟਰੈਕਟ ਹੋ ਗਿਆ, ਜਿਹਨੂੰ ਆਪਾਂ ਪੰਜਾਬੀ 'ਚ ਚਿੱਟਾ ਮੋਤੀਆ ਕਹਿ ਦਿੰਦੇ ਆ, ਉਹਨੂੰ ਜੇ ਤੁਸੀਂ ਸਨਗਲਾਸਸ ਲਾ ਕੇ ਰੱਖਦੇ ਆ, ਉਹ ਫਿਰ ਉਹਦੀ ਪ੍ਰੋਗਰੈਸ਼ਨ ਥੋੜੀ ਸਲੋ ਹੋ ਜਾਂਦੀ ਆ।
ਬਾਕੀ ਇਹ ਵੀ ਆ, ਜਿਹੜੀ ਆਪਣੀ ਰੈਟੀਨਾ ਆ, ਬੈਕ ਆਫ ਦੀ ਆਈ ਕਹਿ ਲਓ, ਉੱਥੇ ਵੀ ਕਈ ਚੀਜ਼ਾਂ ਡੈਮੇਜ ਹੋ ਸਕਦੀਆਂ ਜੇ ਆਪਾਂ ਐਕਸੈਸਿਵ ਯੂਵੀ ਲਾਈਟ ਦੇ ਵਿੱਚ ਐਕਸਪੋਜ਼ ਹੋਈਏ। ਸੋ ਇਹ ਆ ਵੀ ਸਨਗਲਾਸਿਸ ਤਾਂ ਹਮੇਸ਼ਾ ਲਾ ਕੇ ਰੱਖਣੀਆਂ ਚਾਹੀਦੀਆਂ। ਇਹ ਨਹੀਂ ਆ ਵੀ ਬਹੁਤ ਜ਼ਿਆਦਾ ਧੁੱਪ ਆ ਉਦਣ ਹੀ ਲਾਈਏ। ਜਿੱਦਣ ਡੇ ਲਾਈਟ ਹੈਗੀ ਆ, ਉਦਣ ਯੂਵੀ ਲਾਈਟ ਹੈਗੀ ਆ ਬਾਹਰ, ਤੇ ਤੁਹਾਨੂੰ ਲਾ ਕੇ ਰੱਖਣੀਆਂ ਚਾਹੀਦੀਆਂ।
ਤੁਹਾਨੂੰ ਪਤਾ ਵੀ ਉੱਦਾਂ ਅਲਬਰਟਾ ਦੇ ਵਿੱਚ ਆਪਣੇ ਸਨਸ਼ਾਈਨ ਤਾਂ ਬਹੁਤ ਰਹਿੰਦਾ ਇੱਥੇ। ਖਾਸ ਕਰਕੇ, ਪਰ ਇੱਕ ਪਾਸੇ ਕਿਹਾ ਜਾਂਦਾ ਵੀ ਉਹ ਵਿਟਾਮਿਨ ਡੀ ਜਿਹੜੇ ਆ, ਉਹ ਇਹਦੇ ਤੋਂ ਹੀ ਮਿਲਦੇ ਆ, ਧੁੱਪ ਤੋਂ ਹੀ। ਤੇ ਫੇਰ ਜੇ ਸਨ ਗਲਾਸ ਲਾਉਣੇ ਸ਼ੁਰੂ ਕਰ ਲਈਏ ਤਾਂ ਉਹ ਉਹਨਾਂ ਦੇ ਤਾਂ ਨਹੀਂ ਅਸਰ ਪੈਂਦਾ?
ਨਹੀਂ, ਸੋ ਡਾਇਰੈਕਟ ਐਕਸਪੋਜ਼ਰ ਤਾਂ ਕਦੀ ਵੀ ਨਹੀਂ ਠੀਕ ਹੁੰਦਾ ਸਨ ਤੋਂ। ਸੋ ਇਹ ਜਦੋਂ ਆਪਾਂ ਬਾਹਰ ਹੁੰਨੇ ਆ, ਆਪਾਂ ਨੂੰ ਵਿਟਾਮਿਨ ਡੀ ਮਿਲੀ ਜਾਣੀ ਆ, ਪਰ ਜਦੋਂ ਆਪਾਂ ਸਨ ਤੋਂ ਪ੍ਰੋਟੈਕਸ਼ਨ ਲਾ ਲੈਂਦੇ ਆ, ਫਿਰ ਉਹ ਜਿਹੜੇ ਸਟਰਕਚਰਸ ਆ ਅੱਖ ਦੇ, ਉਹ ਪ੍ਰੋਟੈਕਟਡ ਰਹਿੰਦੇ ਆ।
ਹੂੰ ਹੂੰ ਅੱਛਾ, ਇਹ ਮਤਲਬ ਕਿਵੇਂ ਜਿਹੜੀਆਂ ਇਹ ਸਨ ਦੀਆਂ ਰੇਜ਼ ਆ, ਉਹ ਕਿਵੇਂ ਅਫੈਕਟ ਕਰਦੀਆਂ ਇਹਨਾਂ ਨੂੰ, ਅੱਖਾਂ ਨੂੰ? How do they do it?
So mostly ਜਿਵੇਂ ਜਿਹੜੀ ਸਨ ਦੀਆਂ ਰੇਜ਼ ਹੁੰਦੀਆਂ, ਇੱਕ ਲੈਂਸ ਹੁੰਦਾ ਆਪਣੀ ਆਈਜ਼ ਦੇ ਵਿੱਚ, ਉਹਨੂੰ ਆਪਾਂ ਚਲੋ ਪੰਜਾਬੀ ਚ ਇਹਨੂੰ ਮੈਂ ਚਿੱਟਾ ਮੋਤੀਆ ਕਹਿੰਦੇ ਆ। ਉਹ ਅਕਿਊਮੂਲੇਸ਼ਨ ਹੋ ਜਾਂਦਾ ਉਹਦੇ ਚ, ਜਿਵੇਂ ਪੀਲਾਪਨ ਆਉਣ ਲੱਗ ਪੈਂਦਾ ਆ। ਓਕੇ, ਉਹ ਜਿਹੜਾ ਪੀਲਾਪਨ ਹੁੰਦਾ ਆ, ਉਹ ਏਜ ਦੇ ਨਾਲ ਵੀ ਹੋਣਾ ਆ, ਸਾਰਿਆਂ ਨੂੰ ਹੋਣਾ ਆ, ਪਰ ਜਦੋਂ ਜਿਹੜੇ ਸਨ ਦੇ ਰੇਜ਼ ਉਹਨੂੰ ਕਹਿ ਲਓ ਵੀ ਹਿੱਟ ਕਰਦੇ ਆ, ਉਹ ਛੇਤੀ ਉਹ ਪ੍ਰੋਗਰੈਸ਼ਨ ਹੋ ਜਾਂਦੀ ਆ। ਸੋ ਫਿਰ ਕੈਟਰੈਕਟ ਸਰਜਰੀ ਛੇਤੀ ਹੁੰਦੀ ਆ, ਫਿਰ ਰਿਡਿਊਸਡ ਵਿਜ਼ਨ ਛੇਤੀ ਹੁੰਦੀ ਆ, ਨਾਈਟ ਟਾਈਮ ਗਲੇਅਰ ਜ਼ਿਆਦਾ ਹੁੰਦਾ, ਗਲੇਅਰ ਸੈਂਸਿਟੀਵਿਟੀ ਹੁੰਦੀ ਆ। ਸੋ ਜਿਹੜੀ ਡਾਇਰੈਕਟ ਸਨਲਾਈਟ ਆ, ਉਹ ਆਪਾਂ ਨੂੰ ਨਹੀਂ ਹੈਲਥੀ ਹੈਗੀ ਆਈਜ਼ ਵਾਸਤੇ। ਹਾਂਜੀ।
ਇਹ ਠੀਕ ਹੈ। ਅੱਛਾ, ਇਹਦੇ ਨਾਲ ਕਈ ਵਾਰੀ ਇਹ ਵੀ ਹੁੰਦਾ ਵੀ ਮੈਨੂੰ ਯਾਦ ਆ, ਕਈ ਵਾਰੀ ਨਾ ਜਦੋਂ ਆਪਣੇ ਸਪਰਿੰਗ ਦਾ ਟਾਈਮ ਆਉਂਦਾ, ਸਨੋ ਪਿਘਲਣ ਲੱਗਦੀ ਆ ਤੇ ਸੜਕਾਂ ਦੇ ਉੱਤੇ ਬਹੁਤ ਗਲੇਅਰ ਹੁੰਦੀ ਆ। ਅੱਛਾ, ਹੁਣ ਜਦੋਂ ਕੰਮ ਕਾਰ ਕਰਦੇ ਸੀ, ਕਈ ਵਾਰੀ ਕੋਈ ਚੰਗੀ ਐਨਕ ਨਾ ਲੈਣੀ, ਨੱਠੇ ਜਾਂਦੇ, ਕਹਿਣਾ ਚੰਗਾ ਇੱਥੋਂ ਕਿਤੇ ਸ਼ਾਪਰ ਡਰੱਗ ਮਾਰਟ ਤੋਂ 10 ਡਾਲਰਾਂ ਦੀਆਂ, 20 ਡਾਲਰਾਂ ਦੀਆਂ ਐਨਕਾਂ ਚੱਕ ਲਓ ਉਹਨਾਂ ਦਿਨਾਂ 'ਚ। ਅੱਛਾ, ਉਹ ਲਾ ਲੈਣੀਆਂ। ਫੇਰ ਮੈਨੂੰ ਇੱਕ ਵਾਰੀ ਕਿਸੇ ਇੱਦਾਂ ਹੀ ਸ਼ਖਸ ਨੇ ਕਿਹਾ, ਕਹਿੰਦਾ ਗੱਲ ਸੁਣ, ਪਹਿਲਾਂ ਤਾਂ ਇਹ ਗੱਲ ਆ ਵੀ ਤੁਹਾਡੀਆਂ ਉਹ ਛੇਤੀ ਗਵਾਚ ਜਾਂਦੀਆਂ ਕਿਉਂਕਿ ਤੁਸੀਂ ਕੇਅਰ ਨਹੀਂ ਕਰਦੇ ਉਹ 10-20 ਡਾਲਰਾਂ ਵਾਲੀ ਬਾਰੇ। ਉਹ ਕਹਿੰਦਾ ਵੀ ਤੁਹਾਨੂੰ ਚੰਗੀ ਐਨਕ ਜਿਹੜੀ ਆ ਵੀ ਵਧੀਆ ਐਨਕ ਲੈ, ਤਾਂ ਫਿਰ ਨਾਲੇ ਤਾਂ ਕਹਿੰਦਾ ਤੂੰ ਸਾਂਭ ਕੇ ਰੱਖੇਂਗਾ, ਨਾਲੇ ਜਿਹੜਾ ਤੁਹਾਨੂੰ ਉਹ ਵਧੀਆ ਪ੍ਰੋਟੈਕਸ਼ਨ ਦਿੰਦੇ ਆ। ਇਹ ਸਨ ਗਲਾਸਸ ਦੇ ਵਿੱਚ ਵੀ ਇਦਾਂ ਦੀ ਗੱਲ ਹੈਗੀ ਆ?
ਸਨਗਲਾਸਿਸ ਦੇ ਵਿੱਚ ਇਹ ਆ ਵੀ ਜਿਹੜੀਆਂ ਵੀ ਕੈਨੇਡਾ ਦੇ ਵਿੱਚ ਸਨਗਲਾਸਿਸ ਮਿਲਦੀਆਂ ਆ, ਉਹਨਾਂ 'ਚ ਯੂਵੀ ਪ੍ਰੋਟੈਕਸ਼ਨ ਹੁੰਦੀ ਆ, ਜਿਹੜੀ ਕਹਿ ਲਓ ਵੀ ਕੈਨੇਡੀਅਨ ਗਵਰਨਮੈਂਟ ਵੱਲੋਂ ਅਲਾਓ ਸਾਨੂੰ ਕਰਦੀ ਆ ਵੀ ਉਹ ਸਾਰਿਆਂ 'ਚ ਹੀ ਹੋਣੀ ਚਾਹੀਦੀ ਆ। ਜਾਂ ਤੁਸੀਂ ਵਾਲਮਾਰਟ 'ਚੋਂ ਲੈ ਲਓ ਜਾਂ ਤੁਸੀਂ ਬਹੁਤ ਐਕਸਪੈਂਸਿਵ ਲੈ ਲਓ, ਉਹ ਯੂਵੀ ਪ੍ਰੋਟੈਕਸ਼ਨ ਉਹਦੇ 'ਚ ਹੋਊਗੀ। ਪਰ ਇਹ ਆ ਵੀ ਉਹਦੇ 'ਚ ਆਪਸ਼ਨਸ ਹੁੰਦੀਆਂ, ਜਾਂ ਤੁਸੀਂ ਪੋਲਰਾਈਜ਼ਡ ਬਣਾ ਲਓ, ਜੇ ਤੁਸੀਂ ਐਕਸਟਰਾ ਗਲੇਅਰ ਉਹਦੇ 'ਚੋਂ ਘਟਾਉਣਾ ਆ, ਫਿਰ ਤੁਸੀਂ ਉਹਨੂੰ ਉਹ ਆਪਸ਼ਨਸ ਤੁਹਾਨੂੰ ਸਪੈਸ਼ਲਿਸਟ ਆਪਟੀਕਲਸ ਮਿਲੋ, ਉਹ ਫਿਰ ਤਾਂ ਕਰਨੇ ਪਊਗੇ।
ਕੋਲ ਜਾਣਾ।
ਪਰ ਯੂਵੀ ਪ੍ਰੋਟੈਕਸ਼ਨ ਜੇ ਉਹਦੇ ਤੇ ਲਿਖਿਆ ਵੀ ਉਹਦੇ 'ਚ ਇੰਨੀ ਯੂਵੀ ਪ੍ਰੋਟੈਕਸ਼ਨ ਹੈਗੀ ਆ, ਫਿਰ ਉਹ ਸਫੀਸ਼ੀਐਂਟ ਹੁੰਦੀ ਆ। ਹਾਂਜੀ।
ਔਰ ਨਹੀਂ, ਕਿਉਂਕਿ ਉਹ ਜਿਹੜੀਆਂ ਕਈ ਦੂਸਰੀਆਂ ਬ੍ਰਾਂਡਡ ਹੈਗੀਆਂ ਜੀ, ਉਹ ਕਾਫੀ ਮਹਿੰਗੀਆਂ ਹੁੰਦੀਆਂ ਉਹ।
ਹਾਂਜੀ, ਉਹਨਾਂ ਦਾ।
ਪਰ ਇਹ ਜ਼ਰੂਰੀ ਤਾਂ ਨਹੀਂ ਵੀ ਜੇ ਮਹਿੰਗੀ ਹੈ ਤਾਂ ਚੰਗੀ ਵੀ ਹੋਊਗੀ।
ਬਿਲਕੁਲ ਸਹੀ ਹੈ, ਹਾਂਜੀ। ਜੇ ਤੁਸੀਂ ਦੂਸਰੀਆਂ ਵੀ ਲੈਂਦੇ ਹੋ, ਉਹਦੇ 'ਚ ਐਡਿਕੁਏਟ ਯੂਵੀ ਪ੍ਰੋਟੈਕਸ਼ਨ ਹੋਏਗੀ, ਹਾਂਜੀ।
ਅੱਛਾ, ਚਲੋ ਇਹ ਤਾਂ ਉਹਨਾਂ ਦੀ ਹੋ ਗਈ। ਹੁਣ ਜਿਹੜਾ ਵੱਡਾ ਏਜ ਗਰੁੱਪ ਆਉਂਦਾ ਸੀਨੀਅਰਸ ਦਾ, ਉਹਨਾਂ ਲਈ ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਹੁਣ, ਉਹ ਦੱਸੋ।
ਹਾਂਜੀ, ਸੋ ਸੀਨੀਅਰਸ ਦੇ ਵਿੱਚ ਏਜ ਦੇ ਨਾਲ ਤਾਂ ਕਾਫੀ ਚੇਂਜਸ ਆਉਂਦੀਆਂ, ਜਿਹੜੀਆਂ ਸਟਰਕਚਰਸ ਹੁੰਦੇ ਆ ਅੱਖ ਦੇ ਵਿੱਚ, ਉਹ ਕਾਫੀ ਚੇਂਜ ਹੋ ਸਕਦੇ ਆ। ਇੱਕ ਤਾਂ ਆਪਾਂ ਜੇ ਪਿੱਛੋਂ ਸ਼ੁਰੂ ਕਰਦੇ ਆ, ਜਿਹੜੀ ਆਪਟਿਕ ਨਰਵ ਹੁੰਦੀ ਆ, ਉਹ ਬ੍ਰੇਨ ਤੋਂ ਆਉਂਦੀ ਆ ਤੇ ਉਹ ਅੱਖ ਨੂੰ ਕਹਿ ਲਓ ਪਲੱਗ ਲਾ ਦਿੰਦੀ ਆ, ਉਹਨੂੰ ਕ੍ਰੇਨੀਅਲ ਨਰਵ ਨੰਬਰ 2 ਕਹਿ ਦਿੰਦੇ ਆ ਆਪਾਂ। ਉਹਦੇ 'ਚ ਜੇ ਪ੍ਰੋਬਲਮ ਆ ਜੇ ਤਾਂ ਉਹਨੂੰ ਅਸੀਂ ਗਲੋਕੋਮਾ ਕਹਿ ਦਿੰਦੇ ਆ, ਜਾਂ ਜਿਹਨੂੰ ਪੰਜਾਬੀ 'ਚ ਕਾਲਾ ਮੋਤੀਆ ਕਹਿ ਦਿੰਦੇ ਆ। ਸੋ ਉਹ ਇੱਕ ਪ੍ਰੋਬਲਮ ਹੋ ਸਕਦੀ ਹੈ। ਉਹਦੇ ਨਾਲ ਕੀ ਹੁੰਦਾ ਵੀ ਜਿਹੜੀ ਆਪਣੀ ਪੈਰੀਫਰਲ ਵਿਜ਼ਨ ਹੈ, ਆਪਣੀ ਸਾਈਡ ਵਿਜ਼ਨ ਆ, ਉਹ ਥੋੜੀ ਥੋੜੀ ਕਹਿ ਲਓ ਰਿਡਿਊਸ ਹੋਣ ਲੱਗ ਪੈਂਦੀ ਆ। ਇੱਕ ਤਾਂ ਇੱਕ ਗਲੋਕੋਮਾ ਹੋ ਗਿਆ, ਦੂਸਰਾ ਜਿਹੜੀ ਆਪਾਂ ਕਿਹਾ ਸੀ ਕੈਟਰੈਕਟ, ਜਿਹਨੂੰ ਚਿੱਟਾ ਮੋਤੀਆ ਬੋਲਦੇ ਆ, ਉਹ ਏਜ ਦੇ ਨਾਲ ਹੋ ਸਕਦਾ, ਉਹ ਸਾਰਿਆਂ ਨੂੰ ਹੀ ਹੁੰਦਾ ਆ। ਸੋ ਉਹ ਕਾਮਨ ਆ, ਉਹ ਇਹ ਨਹੀਂ ਆ ਵੀ ਉਹਦਾ ਟ੍ਰੀਟਮੈਂਟ ਵੀ ਹੈਗੀ ਆ, ਉਹ ਲੈਂਸ ਰਿਪਲੇਸ ਹੋ ਜਾਂਦਾ ਆ। ਪਰ ਜਿਹੜਾ ਕਾਲਾ ਮੋਤੀਆ ਆ, ਉਹਦਾ ਕਿਉਰ ਨਹੀਂ ਹੈਗਾ, ਪਰ ਉਹਦਾ ਟ੍ਰੀਟਮੈਂਟ ਕਹਿ ਲਓ ਹੈਗਾ ਵੀ ਜਿਹੜਾ ਪ੍ਰੈਸ਼ਰ ਹੁੰਦਾ ਅੱਖ ਦਾ, ਉਹਨੂੰ ਅਸੀਂ ਟਰਾਈ ਕਰੀਦਾ ਵੀ ਰਿਡਿਊਸ ਕਰੀਏ, ਥੋੜਾ ਘੱਟ ਕਰੀਏ ਪ੍ਰੈਸ਼ਰ ਨੂੰ। ਹੋਰ ਚੀਜ਼ਾਂ ਹੋ ਜਾਂਦੀਆਂ ਵੀ ਮੈਕੂਲਰ ਡੀਜਨਰੇਸ਼ਨ ਆ ਇੱਕ, ਉਹ ਕੀ ਹੁੰਦਾ, ਉਹਦੇ ਨਾਲ ਤੁਹਾਡੀ ਸੈਂਟਰਲ ਵਿਜ਼ਨ ਰਿਡਿਊਸ ਹੋ ਜਾਂਦੀ ਆ, ਉਹ ਵੀ ਏਜ ਰਿਲੇਟਡ ਹੁੰਦਾ ਆ। ਤੇ ਇੱਕ ਜਿਹੜੀ ਕਾਫੀ ਕਾਮਨ ਕੰਡੀਸ਼ਨ ਆ, ਉਹਨੂੰ ਅਸੀਂ ਡਾਇਬੈਟਿਕ ਰੈਟੀਨੋਪੈਥੀ ਕਹਿੰਦੇ ਆ। ਜਿਨ੍ਹਾਂ ਨੂੰ ਡਾਇਬੀਟੀਜ਼ ਆ, ਜਿਨ੍ਹਾਂ ਦੀ ਸ਼ੂਗਰ ਉੱਤੇ ਥੱਲੇ ਜਾਂਦੀ ਆ, ਕੰਟਰੋਲ 'ਚ ਨਹੀਂ ਰਹਿੰਦੀ, ਉਹ ਚੇਂਜਸ ਆ ਸਕਦੀਆਂ ਬੈਕ ਆਫ the ਆਈ ਤੇ। ਸੋ ਉਹ ਹੋ ਸਕਦਾ ਬਲੱਡ ਲੀਕੇਜ ਹੋ ਸਕਦੀ ਆ, ਸਵੈਲਿੰਗ ਹੋ ਸਕਦੀ ਆ, ਤੇ ਉਹਦੇ ਨਾਲ ਕਾਫੀ ਅਸਰ ਉਹਨਾਂ ਦੀ ਵਿਜ਼ਨ ਤੇ ਵੀ ਪੈ ਸਕਦਾ ਹੈ।
ਹੂੰ ਹੂੰ
ਹਾਂਜੀ।
ਤੇ ਕੋਈ ਖਾਣੇ ਦਾਣੇ ਦਾ ਕੋਈ ਜਿਹੜੇ ਲੋਕ ਮਤਲਬ ਕੋਈ ਚਲੋ ਆਪਣੇ ਭਾਈਚਾਰੇ ਦੇ ਵਿੱਚ ਵੈਸੇ ਤਾਂ ਸਮੋਕਿੰਗ ਵਾਲੀ ਗੱਲਬਾਤ ਹੋਣੀ ਨਹੀਂ ਚਾਹੀਦੀ, ਪਰ ਫੇਰ ਵੀ ਇਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ, ਸਮੋਕਿੰਗ ਹੋ ਗਈ, ਡਰਿੰਕਿੰਗ ਹੋ ਗਈ, ਇਹਨਾਂ ਦਾ ਅਸਰ ਪੈਂਦਾ ਕੋਈ?
ਹਾਂਜੀ, ਬਿਲਕੁਲ ਪੈਂਦਾ। ਸੋ ਜਿਹੜੀ ਮੈਕੂਲਰ ਡੀਜਨਰੇਸ਼ਨ ਆ, ਇਹਦੇ ਚ ਸਮੋਕਿੰਗ ਬਹੁਤ ਹਾਈ ਰਿਸਕ ਜਿਵੇਂ ਕਹਿ ਲਓ ਫੈਕਟਰ ਆ, ਤੇ ਉਹਦੇ ਨਾਲ ਪ੍ਰੋਗਰੈਸ਼ਨ ਵੀ ਬਹੁਤ ਛੇਤੀ ਹੁੰਦਾ। ਤੇ ਸਨ ਗਲਾਸਸ ਵੀ ਲਾਉਣੀਆਂ ਚਾਹੀਦੀਆਂ, ਯੂਵੀ ਲਾਈਟ ਦੇ ਨਾਲ ਵੀ ਇਹ ਚੀਜ਼ਾਂ ਛੇਤੀ ਪ੍ਰੋਗਰੈਸ ਹੁੰਦੀਆਂ। ਤੇ ਡਾਈਟ ਦਾ ਤਾਂ ਪੈਂਦਾ ਹੀ ਆ ਅਸਰ। ਸੋ ਲੀਫੀ ਗ੍ਰੀਨਸ ਹੋ ਗਈਆਂ, ਸਪਿਨਚ, ਕੇਲ, ਉਹ ਕਾਫੀ ਵਧੀਆ ਹੁੰਦੀ ਆਈਜ਼ ਵਾਸਤੇ। ਸੋ ਜਿਹਨੇ ਵੀ ਆਪਾਂ ਰਿਸਕ ਫੈਕਟਰਸ ਘਟਾ ਸਕਦੇ ਆ, ਜਿਹੜੇ ਆਪਣੇ, ਚਲੋ ਏਜ ਤਾਂ ਆਪਣੀ ਨਹੀਂ ਕੰਟਰੋਲ 'ਚ ਹੈਗਾ, ਪਰ ਜਿਹੜੀਆਂ ਹੈਗੀਆਂ ਉਹ ਰੈਕਮੈਂਡਡ ਹੁੰਦੀਆਂ ਵੀ ਆਪਾਂ ਘਟਾਈਏ।
ਤੇ ਜਿਹੜੀਆਂ ਮੈਡੀਕੇਸ਼ਨਸ ਵਗੈਰਾ ਬੰਦੇ ਆਮ ਹੁਣ ਜਿੱਦਾਂ ਜਿੱਦਾਂ ਏਜ ਵੱਧਦੀ ਆ ਤੇ ਵੱਖਰੀ ਤਰ੍ਹਾਂ ਦੀਆਂ ਮੈਡੀਕੇਸ਼ਨ ਸਾਰੇ ਬੰਦੇ ਲੈਂਦੇ ਆ। ਕਈ ਵਾਰੀ ਤੁਸੀਂ ਉਹ ਕਿਤੇ ਜਿਹੜੀ ਸ਼ਾਪ ਤੇ ਜਾ ਕੇ ਦੇਖੋ, ਆਪਣੇ ਜਿਹੜੀਆਂ ਮੈਡੀਸਨ ਸ਼ਾਪ ਵਗੈਰਾ, ਉਹਨਾਂ ਤੇ ਜਾਂਦੇ ਆ ਤਾਂ ਉੱਥੇ ਲੋਕੀ ਝੋਲੇ ਭਰ ਕੇ ਲਿਜਾਂਦੇ ਕਈ ਵਾਰੀ ਇੰਨੀਆਂ ਇੰਨੀਆਂ ਮੈਡੀਕੇਸ਼ਨ। ਉਹਨਾਂ ਦਾ ਵੀ ਅਸਰ ਪੈਂਦਾ?
ਹਾਂਜੀ, ਕਈ ਮੈਡੀਕੇਸ਼ਨਸ ਦਾ ਸਾਈਡ ਇਫੈਕਟਸ ਵੀ ਪੈਂਦਾ ਆ, ਰੈਟੀਨਾ ਤੇ ਵੀ ਪੈਂਦਾ, ਬੈਕ ਆਫ the ਆਈ ਤੇ, ਲੈਂਸ ਤੇ ਵੀ ਪੈਂਦਾ, ਕੋਰਨੀਆ ਤੇ ਵੀ ਪੈਂਦਾ। ਸੋ ਇਹ ਜਦੋਂ ਸਾਡੇ ਕੋਲ ਆਉਂਦੇ ਆ ਐਗਜ਼ਾਮੀਨੇਸ਼ਨ ਵਾਸਤੇ, ਫਿਰ ਅਸੀਂ ਦੱਸ ਸਕਦੇ ਆ ਵੀ ਕਿਹੜਾ ਸਟਰਕਚਰ ਅਫੈਕਟਡ ਆ ਤੇ ਉਹ ਫਿਰ ਕਈ ਵਾਰੀ ਸਾਨੂੰ ਫੈਮਿਲੀ ਡਾਕਟਰ ਨਾਲ ਕਨੈਕਟ ਕਰਨਾ ਪੈਂਦਾ ਵੀ ਸ਼ਾਇਦ ਮੈਡੀਕੇਸ਼ਨ ਚੇਂਜ ਕਰੀਏ ਜਾਂ ਫਿਰ ਉਹਦੀ ਕੋਈ ਹੋਰ ਟਰੀਟਮੈਂਟ ਅਸੀਂ ਦੇਖੀਏ, ਜੇ ਜ਼ਿਆਦਾ ਵਿਜ਼ਨ ਤੇ ਵੀ ਅਸਰ ਪੈ ਰਿਹਾ ਹੈ।
ਤੇ ਜੇ ਆਪਾਂ ਇਹਦੇ 'ਚ ਇਹ ਦੇਖੀਏ ਵੀ ਕਈ ਵਾਰੀ ਬੰਦੇ ਜਿਹੜੇ ਖਾਸ ਕਰਕੇ ਘੋਲ ਜਿਹੀ ਕਰ ਜਾਂਦੇ ਆ ਬਈ ਅਸੀਂ ਉੱਦਾਂ ਹੀ ਦੇਸੀ ਇਲਾਜ ਕਰੀ ਜਾਂਦੇ ਆ ਵੀ ਫਲਾਨੀ ਚੀਜ਼ ਕਰ ਲਓ, ਫਲਾਨੀ ਕਰ ਲਓ, ਟੈਸਟ ਕਰਾਉਣ ਨਹੀਂ ਜਾਣਾ ਜਾਂ ਡਾਕਟਰ ਦੇ ਕੋਲ ਨਹੀਂ ਜਾਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਆਓ, ਇੱਕ ਤਾਂ ਅਸੀਂ ਦੇਖੀਏ, ਪ੍ਰੋਪਰਲੀ ਡਾਇਗਨੋਸ ਕਰੀਏ, ਕਿਉਂਕਿ ਕਈ ਵਾਰੀ ਗੱਲ ਬਹੁਤ ਨਿੱਕੀ ਜਿਹੀ ਹੁੰਦੀ ਆ, ਉਹਦਾ ਟਰੀਟਮੈਂਟ ਕਰਨਾ ਬਹੁਤ ਸੌਖਾ ਹੁੰਦਾ ਜਦੋਂ ਅਰਲੀ ਸਟੇਜਸ 'ਚ ਕੋਈ ਵੀ ਕੰਡੀਸ਼ਨ ਹੋਵੇ।
ਮੌਕੇ ਤੇ ਕਰਤਾ ਜਾਵੇ।
ਹਾਂਜੀ। ਜਦੋਂ ਆਪਾਂ ਵੇਟ ਕਰੀ ਜਾਂਦੇ ਆ, ਆਪਾਂ ਆਪਣੇ ਆਪ ਹੀ ਇਲਾਜ ਕਰੀ ਜਾਂਦੇ ਆ, ਉਹ ਚੀਜ਼ ਫਿਰ ਜਦੋਂ ਸਾਡੇ ਕੋਲ ਆਉਂਦੀ ਆ, ਉਹ ਕਾਫੀ ਪ੍ਰੋਗਰੈਸਡ ਹੋ ਜਾਂਦੀ ਆ ਜਾਂ ਐਕਸਟੈਂਡ ਹਾਂਜੀ, ਫਿਰ ਉਹ ਟਰੀਟਮੈਂਟ ਕਰਨੀ ਵੀ ਔਖੀ ਆ।
ਵੱਧ ਜਾਂਦੀ ਹੈ।
ਸੋ ਜੇ ਕੋਈ ਵੀ ਪ੍ਰੋਬਲਮ ਲੱਗਦੀ ਆ, ਕੋਈ ਵੀ ਤੁਹਾਨੂੰ ਲੱਗਦਾ ਵੀ ਮੇਰੀ ਅੱਖ 'ਚ ਪੇਨ ਆ, ਰੈਡਨੈਸ ਆ ਜਾਂ ਇਚੀਨੈਸ ਆ, ਰਿਡਿਊਸਡ ਵਿਜ਼ਨ ਆ, ਤੁਸੀਂ ਆਓ ਤੇ ਫੁੱਲ ਆਈ ਐਗਜ਼ਾਮੀਨੇਸ਼ਨ ਕਰਾਓ।
ਇਹ ਤਾਂ ਦੇਖੋ, ਜਦੋਂ ਆਪਣੇ ਹੈਲਥ ਕੇਅਰ ਨੇ ਜਿਹੜੇ ਆ ਉਹ ਸਹੂਲਤ ਦਿੱਤੀ ਆ ਭਈ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਉਹਨੂੰ ਜ਼ਰੂਰ ਚੈੱਕ ਕਰਾਉਣਾ ਚਾਹੀਦਾ। ਫੇਰ ਇੰਤਜ਼ਾਰ ਕਿਹੜੀ ਗੱਲ ਦੀ ਆ? ਹੈ ਨਾ?
ਬਿਲਕੁਲ ਸਹੀ ਗੱਲ।
ਅੱਛਾ, ਇਹ ਜਿਹੜੀ ਕੋਈ ਛੋਟੀਆਂ ਮੋਟੀਆਂ ਟਿਪਸ ਵੀ ਹੈਗੀਆਂ, ਉਹ ਵੀ ਦੱਸ ਦਿਓ ਥੋੜ੍ਹੀਆਂ ਲੋਕਾਂ ਨੂੰ, ਜੇ ਆਪਣੇ ਬਚਾਅ ਰੱਖਣ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ।
ਹਾਂਜੀ, ਮੈਨੂੰ ਇਹ ਆ ਵੀ ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਆਪਾਂ ਕਹਿੰਦੇ ਆ ਵੀ ਰੈਗੂਲਰ ਆਈ ਐਗਜ਼ਾਮਸ ਕਰੋ, ਉਹ ਤਾਂ ਚਲੋ ਹੈਗਾ ਹੀ ਆ, ਪਰ ਉੱਦਾਂ ਜਿਹੜੀ ਤੁਹਾਡੀ ਡਾਈਟ ਆ ਉਹ ਬਹੁਤ ਜ਼ਰੂਰੀ ਆ। ਸੋ ਆਪਾਂ ਟਰਾਈ ਕਰੀਏ ਵੀ ਆਪਾਂ ਜਿੰਨਾ ਹੈਲਥੀ ਖਾ ਸਕਦੇ ਆ, ਜਿੰਨੀ ਗ੍ਰੀਨਸ ਖਾ ਸਕਦੇ ਆ, ਉਹ ਆਪਾਂ ਖਾਈਏ। ਤੇ ਜਿਵੇਂ ਤੁਹਾਡੀ ਆਈਜ਼ ਦੀ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਆ। ਜੇ ਤੁਸੀਂ ਇੱਦਾਂ ਦੇ ਫੀਲਡ 'ਚ ਆ ਜਿੱਥੇ ਕੋਈ ਤੁਸੀਂ ਵੈਲਡਿੰਗ ਦਾ ਕੰਮ ਕਰਦੇ
ਚਾਹੇ ਡਰਾਈਵਿੰਗ ਕਰਦੇ ਆ, ਸਰਵੇ ਕਰਦੇ ਆ।
ਹਾਂਜੀ, ਕੋਈ ਵੀ ਆ, ਤੁਸੀਂ ਸੇਫਟੀ ਗਲਾਸਸ ਵੀ ਲਾ ਕੇ ਰੱਖੋ ਤੇ ਸਨ ਗਲਾਸਸ ਵੀ ਜੇ ਆਮ ਤੁਸੀਂ ਬਾਹਰ ਅੰਦਰ ਜਾਂਦੇ ਆ, ਪਰ ਸੇਫਟੀ ਗਲਾਸਸ ਵੀ ਬਹੁਤ ਇੰਪੋਰਟੈਂਟ ਆ। ਕਈ ਵਾਰੀ ਆਪਾਂ ਕਹਿੰਦੇ ਆ 2 ਮਿੰਟ ਹੀ ਕੰਮ ਕਰਨਾ ਆ, ਪਰ ਉਹ ਕੰਮ 2 ਮਿੰਟ ਦਾ ਹੁੰਦਾ, ਪਰ ਉਹਦਾ ਇਫੈਕਟ ਪੂਰੀ ਲਾਈਫ ਰਹਿ ਸਕਦਾ ਹੈ, ਹਨਾ।
ਅੱਛਾ, ਵੈਸੇ ਨਾ ਇੱਕ ਗੱਲ ਬੜੀ ਮੈਨੂੰ ਮੈਂ ਪਹਿਲਾਂ ਕਰਨੀ ਸੀ, ਮੇਰੇ ਦਿਮਾਗ ਚੋਂ ਨਿਕਲ ਗਈ।
ਹਾਂਜੀ।
ਭਈ ਦਾਦਾ ਜੀ ਨੇ ਤਾਂ ਤੁਹਾਨੂੰ ਇਹ ਪੜ੍ਹਾਈ ਲਿਖਾਈ ਵਾਲੇ ਪਾਸੇ ਨੂੰ ਤੋਰ ਦਿੱਤਾ ਤੇ ਡੈਡੀ ਤਾਂ ਬੜਾ ਜੋਲੀ ਫੈਲੋ ਆ ਉਹ। ਅਮਰਜੀਤ ਸਿੰਘ ਤੂਰ, ਜਿਹਨੂੰ ਸਾਰੀ ਦੁਨੀਆ ਇੱਥੇ ਜਾਣਦੀ ਐਡਮਿੰਟਨ ਸ਼ਹਿਰ 'ਚ। ਉਹ ਤਾਂ ਜਿੱਦਾਂ ਕਹਿੰਦੇ ਹਨ, ਲੋਕਾਂ ਦਾ ਮਨ ਪਰਚਾਵਾ ਕਰਦਾ ਰਿਹਾ ਇੱਥੇ ਹਮੇਸ਼ਾ ਹੀ, ਰੇਡੀਓ ਤੇ ਵੀ ਔਰ ਆਮ ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਉਹਨਾਂ ਦੇ ਵਿੱਚ। ਉਹਨਾਂ ਵੱਲੋਂ ਕਿੱਦਾਂ ਦੀ ਸਿੱਖਿਆ ਦਿੱਤੀ ਗਈ ਤੈਨੂੰ?
ਦੇਖੋ, ਉਹੀ ਆ ਵੀ ਉਹ ਜੋ ਦਾਦਾ ਜੀ ਉਹਨਾਂ ਨੇ ਫਾਊਂਡੇਸ਼ਨ ਬਣਾਈ ਸੀ, ਡੈਡ ਨੇ ਉਹੀ ਇੰਪਲੀਮੈਂਟ ਕੀਤੀ ਸੀ, ਹਨਾ। ਦਾਦਾ ਜੀ ਨੇ, ਸਾਡੇ ਹਾਊਸ ਹੋਲਡ ਥੋੜਾ ਡਿਫਰੈਂਟ ਸਟਾਈਲ ਸੀ ਵੀ ਜੇ ਕਿਤੇ ਆਉਣਾ ਜਾਣਾ, ਸਾਡੀ ਅਪਰੂਵਲ ਦਾਦਾ ਜੀ ਤੋਂ ਆਉਂਦੀ ਸੀ ਵੀ ਉਹਨਾਂ ਨੇ ਕਿਹਾ ਕਰ ਸਕਦੇ ਆ, ਨਹੀਂ ਕਰ ਸਕਦੇ। ਫਿਰ ਉਸ ਤੋਂ ਬਾਅਦ ਨੈਕਸਟ ਲੈਵਲ ਪਾਵਰ ਡੈਡ। ਪਰ ਇਹ ਆ ਵੀ ਡੈਡ ਦੀ ਕਾਫੀ ਐਂਟਰਟੇਨਿੰਗ ਕਹਿ ਲਓ ਪਰਸਨੈਲਿਟੀ ਹੋ ਕੇ ਜਿਹੜੀ ਪੜ੍ਹਾਈ ਸੀ ਉਹ ਵੀ ਵਧੀਆ ਲੱਗਦੀ ਸੀ। ਫਿਰ ਜਦੋਂ ਅਸੀਂ ਸਟੱਡੀ ਕਰਨਾ, ਡੈਡ ਨੇ ਸਾਨੂੰ ਆਲਵੇਜ਼ ਕਹਿਣਾ ਵੀ ਤੁਸੀਂ ਕੀ ਖਾਣਾ ਪੀਣਾ, ਬਾਹਰੋਂ ਮੈਕਡੋਨਲਡਸ ਲੈ ਆਉਣਾ ਜਾਂ ਕੋਈ ਐਂਟਰਟੇਨਮੈਂਟ ਹੋਣੀ, ਤੇ ਉਹਨਾਂ ਨੇ ਪਰ ਆਲਵੇਜ਼ ਇਹੀ ਕਹਿਣਾ ਵੀ ਪਹਿਲਾਂ ਆਪਣੀ ਸਟੱਡੀ ਫਿਨਿਸ਼ ਕਰੋ, ਫਿਰ ਕੁਝ ਹੋਰ ਹੈ।
And mom gave you lot of love.
ਹਾਂਜੀ, yeah, <laughs> of course, yeah, mom as well, yeah.
Well, thank you very much, Rupali, so nice. ਅਗਾਂਹ ਨੂੰ ਵੀ ਆਪਾਂ ਟਾਈਮ ਜਿਹੜਾ ਕੱਢਣਾ ਔਰ ਜ਼ਰੂਰ ਗੱਲਬਾਤ ਕਰਾਂਗੇ।
ਬਿਲਕੁਲ, ਹਾਂਜੀ। ਹਾਂਜੀ।
ਸੋ ਇੱਥੇ ਲੈਨੇ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।